ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਸੋ 30 ਮਿੰਟ ਦਾ ਲਾਈਵ ਸੈਸ਼ਨ ਹੈ, ਲਾਈਵ ਕਾਲ ਕਰ ਸਕਦੇ ਹੋ 90413 90412 ਤੇ। ਅੱਜ ਦੇ ਸਾਡੇ ਗੈਸਟ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਸੀਨੀਅਰ ਕੰਸਲਟੈਂਟ ਅਮਨਦੀਪ ਸਿੰਘ ਜੀ। ਅਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ, welcome.
ਧੰਨਵਾਦ ਜੀ, thank you so much.
so Students, comment section 'ਚ ਆਪਣਾ ਪ੍ਰੋਫਾਈਲ ਸ਼ੇਅਰ ਕਰਕੇ ਜੋ ਵੀ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ। ਕਿਸੇ ਵੀ ਕੰਟਰੀ Study ਅਬਰੋਡ ਲਈ ਜਾਣਾ ਚਾਹੁੰਦੇ ਹੋ, Australia, USA, UK, Germany, you are most welcome, ਤੁਸੀਂ ਪੁੱਛ ਸਕਦੇ ਹੋ। ਕਿਸੇ ਵੀ ਸਟੇਜ ਤੇ ਹੋ, ਆਪਣੇ ਕੋਰਸ ਬਾਰੇ ਕੁਝ ਜਾਣਨਾ ਚਾਹੁੰਦੇ ਹੋ, ਬਜਟ ਪਲੈਨਿੰਗ 'ਚ ਕੁਝ ਹੈਲਪ ਚਾਹੁੰਦੇ ਹੋ, ਜਾਂ ਫਿਰ ਉੱਥੇ ਪਹੁੰਚ ਕੇ ਕਿਸੇ ਪਾਰਟਿਕੂਲਰ ਕੰਟਰੀ 'ਚ ਕੀ ਫਿਊਚਰ ਸਕੋਪ ਹੋ ਸਕਦਾ, ਉਹਦੇ ਬਾਰੇ ਜਾਣਨਾ ਚਾਹੁੰਦੇ ਹੋ, you are most welcome, ਤੁਸੀਂ ਕਾਲ ਵੀ ਕਰ ਸਕਦੇ ਹੋ। ਕਮੈਂਟ ਸੈਕਸ਼ਨ 'ਚ ਵੀ ਅਸੀਂ ਤੁਹਾਡੇ ਨਾਲ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅਮਨਦੀਪ ਜੀ, ਅਪਡੇਟਸ ਤੋਂ ਸਟਾਰਟ ਕਰਦੇ ਹਾਂ। ਮੇਜਰ ਜਿਹੜੇ ਕੰਟਰੀ ਨੇ, Australia, USA, UK, Canada, ਇਹਨਾਂ ਦੇ ਅਪਡੇਟਸ ਇੱਕ ਵਾਰ ਜ਼ਰੂਰ ਸ਼ੇਅਰ ਕਰ ਦਿਓ, ਕਿੱਦਾਂ ਦਾ ਟ੍ਰੈਂਡ ਚੱਲ ਰਿਹਾ, ਕਿਹੜੇ ਕਿਹੜੇ ਇਨਟੇਕਸ ਨੇ, ਕਿੰਨਾ ਕੁ Time ਹੈਗਾ ਅਪਲਾਈ ਕਰਨ ਵਾਸਤੇ।
ਪਰਫੈਕਟ ਸਰ, ਮੈਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਤੁਹਾਡੇ ਨਾਲ ਜ਼ਰੂਰ ਇਨਪੁਟ ਸ਼ੇਅਰ ਕਰੂੰਗਾ, ਬਟ ਬਿਫੋਰ ਗੋਇੰਗ ਅਹੈਡ ਮੈਂ ਇੱਕ ਬਹੁਤ ਇੰਪੋਰਟੈਂਟ ਗੱਲ ਕਰਨਾ ਚਾਹੁੰਦਾ ਜੋ ਮੋਸਟਲੀ ਸਾਡੇ ਲਾਈਫ ਦੇ ਵਿੱਚ ਥੋੜਾ ਜਿਹਾ ਰਹਿ ਜਾਂਦੀ ਹੈ ਐਂਡ ਉਹਨੂੰ ਮੈਂ ਥੋੜੀ ਤਵੱਜੋ ਦੇਣਾ ਚਾਹੁੰਦਾ। ਜਿਹੜੇ ਵਿਦਿਆਰਥੀਆਂ ਨੇ 12ਵੀਂ ਕੀਤੀ ਹੋਈ ਹੈ, 12ਵੀਂ ਕਰਨ ਤੋਂ ਬਾਅਦ ਉਹ ਵਿਦੇਸ਼ ਪੜ੍ਹਨਾ ਚਾਹੁੰਦੇ ਨੇ ਐਂਡ ਉਹਨਾਂ ਦੀਆਂ ਜੋ ਡ੍ਰੀਮ ਡੈਸਟੀਨੇਸ਼ਨਸ ਨੇ, ਉੱਥੇ ਉਹਨਾਂ ਨੂੰ ਇਹ ਡਾਊਟ ਹੈ ਕਿ ਉਹ ਸਪਾਊਸ ਵੀਜ਼ਾ ਦੇ ਨਾਲ ਅਪਲਾਈ ਨਹੀਂ ਕਰ ਸਕਦੇ। ਬਹੁਤ ਸਾਰੀਆਂ ਕੰਟਰੀਜ਼ ਨੇ, ਸਪੈਸ਼ਲੀ Canada 'ਚ ਵੀ ਇਹ ਕਿਹਾ ਜਾ ਰਿਹਾ ਹੈ ਕਿ 12ਵੀਂ ਤੋਂ ਬਾਅਦ ਹੁਣ ਸਪਾਊਸ ਅਪਲਾਈ ਨਹੀਂ ਕਰ ਸਕਦਾ। ਜੇ ਮੈਂ ਯੂਕੇ ਦੀ ਗੱਲ ਕਰਾਂ ਤਾਂ ਯੂਕੇ ਦੇ ਵਿੱਚ ਜਦੋਂ ਮੈਂ ਅਪਲਾਈ ਕਰਨਾ ਹੈ ਤਾਂ ਮੈਂ ਸਿਰਫ Masters of Research programs apply ਕਰ ਸਕਦਾ, ਜਿੱਥੇ ਸੀਟਾਂ ਬਹੁਤ ਘੱਟ ਨੇ ਤੇ ਐਪਲੀਕੇਸ਼ਨਸ ਬਹੁਤ ਜ਼ਿਆਦਾ ਨੇ। ਸੋ ਇਹ ਕਾਲ, ਇਹ ਸ਼ਾਊਟ ਆਊਟ ਉਹਨਾਂ ਵਿਦਿਆਰਥੀਆਂ ਵਾਸਤੇ ਹੈ ਜਿਹੜੇ ਵਿਦੇਸ਼ ਪੜ੍ਹਨਾ ਚਾਹੁੰਦੇ ਨੇ, ਪਰ ਉਹਨਾਂ ਦੇ ਸਪਾਊਸ ਦੀ ਵੀ ਉਹਨਾਂ ਨੂੰ ਲੋੜ ਹੈ, ਉਹ ਚਾਹੁੰਦੇ ਨੇ ਕਿ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਣ। ਸੋ ਪਹਿਲਾਂ ਮੈਂ Canada ਦੱਸੂਗਾ। ਕਮਿਊਨੀਕੇਸ਼ਨ ਇਹਦੇ ਉੱਤੇ ਗੱਲ ਹੋ ਚੁੱਕੀ ਹੈ, ਗੱਲਬਾਤ ਇੱਥੇ ਹੋ ਚੁੱਕੀ ਹੈ, ਬਟ ਬੱਚੇ ਸ਼ਾਇਦ ਇਸ ਗੱਲ ਨੂੰ ਭੁੱਲ ਗਏ ਨੇ ਕਿ 12ਵੀਂ ਤੋਂ ਬਾਅਦ ਜੇ ਮੈਂ ਡਿਗਰੀ ਪ੍ਰੋਗਰਾਮ ਬੈਚਲਰਸ ਦੇ ਕੁਝ ਚੁਣਿੰਦੇ ਆਪਟ ਕਰਦਾ ਹਾਂ, ਤਾਂ 12ਵੀਂ ਤੋਂ ਬਾਅਦ ਵੀ ਮੈਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ ਹਾਂ। ਮੈਂ ਸਪੈਸੀਫਾਈ ਕਰੂੰਗਾ ਉਹਨਾਂ ਪ੍ਰੋਗਰਾਮਸ ਦੇ ਨਾਮ: Engineering, Bachelors of Engineering, Bachelors of Science in Nursing, BEd, Bachelors of Law ਅਤੇ ਨਾਲ ਦੀ ਨਾਲ ਬੈਚਲਰਸ ਆਫ ਫਾਰਮੇਸੀ। ਇਹ ਉਹ ਡਿਗਰੀ ਪ੍ਰੋਗਰਾਮਸ ਨੇ ਜਿਹਦੇ ਵਿੱਚ ਜੇ ਮੈਂ ਅਪਲਾਈ ਕਰਾਂ ਤਾਂ ਮੈਂ ਆਪਣੇ ਸਪਾਊਸ ਨੂੰ 12ਵੀਂ ਤੋਂ ਬਾਅਦ ਨਾਲ ਲੈ ਕੇ ਜਾ ਸਕਦਾ ਹਾਂ। ਯਾਨੀ ਕਿ ਜੇ ਮੈਂ 12ਵੀਂ ਕੀਤੀ ਹੋਈ ਹੈ ਮੈਡੀਕਲ ਦੇ ਨਾਲ, ਜਾਂ ਮੈਂ 12ਵੀਂ ਕੀਤੀ ਹੋਈ ਹੈ ਈਵਨ ਆਰਟਸ ਦੇ ਨਾਲ, ਜਾਂ ਮੈਂ 12ਵੀਂ ਕੀਤੀ ਹੋਈ ਹੈ ਆਫਟਰ ਨਾਨ ਮੈਡੀਕਲ, ਮੈਂ ਇਹਨਾਂ ਪ੍ਰੋਗਰਾਮਾਂ ਅਪਲਾਈ ਕਰ ਸਕਦਾ ਹਾਂ and I can take my spouse along with me.
ਸਕਾਲਰਸ਼ਿਪ ਓਪਰਚੁਨਿਟੀਜ਼ ਅਵੇਲੇਬਲ ਨੇ ਤੁਹਾਡੇ ਕੋਲ। ਜੇ ਤੁਸੀਂ ਇਹਨਾਂ ਪ੍ਰੋਗਰਾਮਸ ਅਪਲਾਈ ਕਰਦੇ ਹੋ, ਤੁਹਾਡੇ ਅਕੈਡਮਿਕ ਪਰਸੈਂਟੇਜ ਚੰਗੇ ਨੇ, ਆਇਲਸ ਚੰਗੀ ਹੈ, ਤਾਂ ਸਕਾਲਰਸ਼ਿਪ ਓਪਰਚੁਨਿਟੀ ਵੀ ਤੁਹਾਡੇ ਕੋਲ ਅਵੇਲੇਬਲ ਰਹੇਗੀ। ਚੰਗੀਆਂ ਲੋਕੇਸ਼ਨਸ ਨੇ, ਡ੍ਰੀਮ ਲੋਕੇਸ਼ਨਸ Canada ਦੇ ਵਿੱਚ, ਚਾਹੇ ਉਹ ਓਨਟਾਰੀਓ ਹੋਵੇ, ਚਾਹੇ ਉਹ ਬ੍ਰਿਟਿਸ਼ ਕੋਲੰਬੀਆ ਹੋਵੇ। ਜਨਵਰੀ 2026 ਦੇ ਵਿੱਚ ਤਾਂ ਸੀਟਾਂ ਅਵੇਲੇਬਲ ਨਹੀਂ ਨੇ, ਪਰ ਤੁਸੀਂ ਮਈ ਜਾਂ ਸਪਟੈਂਬਰ ਦੇ ਵਿੱਚ ਅਪਲਾਈ ਕਰਕੇ ਚੰਗੀਆਂ University ਤੇ Colleges ਦੇ ਵਿੱਚ ਦਾਖਲਾ ਲੈ ਕੇ ਚੰਗਾ ਫਿਊਚਰ ਬਣਾ ਸਕਦੇ ਹੋ, ਕਿਉਂਕਿ ਇਹਨਾਂ ਪ੍ਰੋਗਰਾਮਾਂ ਦੇ ਵਿੱਚ Job ਓਪਰਚੁਨਿਟੀ ਵੀ ਅਵੇਲੇਬਲ ਹੈ। ਇੱਦਾਂ ਨਹੀਂ ਹੈ ਕਿ ਸਿਰਫ ਪੜ੍ਹਾਈ ਕਰਨ ਤੱਕ ਦੀ ਸੀਮਤ ਗੱਲ ਮੈਂ ਕਰ ਰਿਹਾ, ਬਟ Canada ਦੇ ਵਿੱਚ ਅਤੇ Canada ਤੋਂ ਬਾਹਰ ਵੀ Job ਤੁਸੀਂ ਕਰ ਸਕਦੇ ਹੋ ਇਹਨਾਂ ਪ੍ਰੋਗਰਾਮ 'ਚ ਅਪਲਾਈ ਕਰਕੇ, ਕਿਉਂਕਿ Job ਓਪਰਚੁਨਿਟੀਜ਼ ਹੈ, Job ਮਿਲ ਸਕਦੀ ਹੈ, ਓਪਨਿੰਗਸ ਅਵੇਲੇਬਲ ਨੇ ਇਹਨਾਂ ਪ੍ਰੋਗਰਾਮਸ ਨੂੰ ਚੁਣ ਕੇ। So that is my important suggestion and important announcement for Canada. ਪਰ 12ਵੀਂ ਤੋਂ ਬਾਅਦ ਜੇ ਤੁਸੀਂ ਸਪਾਊਸ ਆਪਟ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਬੈਚਲਰਸ ਤੋਂ ਬਾਅਦ ਵੀ ਸਪਾਊਸ ਆਪਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ Germany ਨੂੰ ਕੰਸੀਡਰ ਕਰ ਸਕਦੇ ਹੋ ਅੰਡਰ ਫੈਮਿਲੀ ਰੀਯੂਨੀਫਿਕੇਸ਼ਨ ਵੀਜ਼ਾ। ਉਸ ਤੋਂ ਬਾਅਦ ਤੁਸੀਂ ਸਪੇਨ ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ, ਜਿੱਥੇ ਬਹੁਤ ਹੀ ਵਧੀਆ ਸਕਾਲਰਸ਼ਿਪ ਓਪਰਚੁਨਿਟੀਜ਼ ਅਵੇਲੇਬਲ ਨੇ ਅਤੇ ਘੱਟ ਅਕੈਡਮਿਕ ਪਰਸੈਂਟੇਜ ਉੱਤੇ ਵੀ ਅਪਲਾਈ ਕਰ ਸਕਦੇ ਹੋ। ਮੈਂ ਤਾਂ Germany ਦੇ ਵਿੱਚ ਤੁਹਾਨੂੰ ਇਹ ਵੀ ਕਹਿ ਰਿਹਾ ਹਾਂ ਕਿ ਮੈਂ 40-45% ਦੇ ਉੱਤੇ ਵੀ ਤੁਹਾਨੂੰ Offer Letter ਤਾਂ ਨਹੀਂ, ਤੁਹਾਨੂੰ ਮੈਂ ਆਪਣੀ ਵੀਜ਼ਾ ਐਪਲੀਕੇਸ਼ਨ ਤੱਕ ਲੈ ਕੇ ਜਾਊਂਗਾ ਐਂਡ ਪ੍ਰੋਬੇਬਿਲਿਟੀ ਆਫ ਵੀਜ਼ਾ ਵੀ ਰਹੇਗੀ, ਕਿਉਂਕਿ ਅਸੀਂ ਇਹੋ ਜਿਹੇ ਕੇਸਿਸ ਦੇ ਵਿੱਚ ਬੱਚਿਆਂ ਨੂੰ ਸਪੋਰਟ ਕੀਤੀ ਹੋਈ ਹੈ। ਅਤੇ ਨਾਲ ਦੀ ਨਾਲ ਜੇ ਤੁਸੀਂ ਨੈਦਰਲੈਂਡ ਵਰਗੀ ਕੰਟਰੀ ਦੇ ਵਿੱਚ ਵੀ ਅਪਲਾਈ ਕਰਨਾ ਚਾਹੁੰਦੇ ਹੋ, so there is a possibility of your spouse applying in Netherland as well. So please ਮੇਰਾ ਸੁਜੈਸ਼ਨ ਹੈ ਕਿ ਜੇ ਤੁਸੀਂ ਇਹਨਾਂ ਕੰਟਰੀਜ਼ ਦੇ ਵਿੱਚ ਆਪਸ਼ਨਸ ਐਕਸਪਲੋਰ ਕਰਨਾ ਚਾਹੁੰਦੇ ਹੋ, ਤਾਂ ਲੈਂਡਮਾਰਕ ਦੀ ਟੀਮ ਨਾਲ ਤੁਸੀਂ ਡਾਇਰੈਕਟਲੀ ਰਾਬਤਾ ਕਰ ਸਕਦੇ ਹੋ ਅਤੇ ਇਹ ਅੰਡਰਸਟੈਂਡਿੰਗ ਲੈ ਸਕਦੇ ਹੋ ਕਿ ਕੀ ਤੁਹਾਡੀ ਪ੍ਰੋਫਾਈਲ ਤੁਹਾਡੇ ਕਰੰਟ ਫਾਈਨੈਂਸ਼ੀਅਲ ਸਟੇਟਸ ਦੇ ਅੰਡਰ ਐਲੀਜੀਬਲ ਹੈ ਜਾਂ ਨਹੀਂ। ਮੈਂ ਕੁਝ ਸਵਾਲ ਵੀ ਸਕਰੀਨ ਦੇ ਉੱਤੇ ਦੇਖ ਰਿਹਾ, ਬਟ ਜਲਦੀ ਤੋਂ ਜਲਦੀ ਮੈਂ ਇੱਕ ਹੋਰ ਇੰਪੋਰਟੈਂਟ ਪੁਆਇੰਟ ਸਾਰੇ ਬੱਚਿਆਂ ਨਾਲ ਸ਼ੇਅਰ ਕਰਨਾ ਚਾਹੂੰਗਾ। ਤੁਸੀਂ ਭਾਵੇਂ Canada ਅਪਲਾਈ ਕਰ ਰਹੇ ਹੋ, ਤੁਸੀਂ ਭਾਵੇਂ ਯੂਕੇ ਅਪਲਾਈ ਕਰ ਰਹੇ ਹੋ, ਤੁਸੀਂ ਭਾਵੇਂ Germany ਦੇ ਵਿੱਚ ਅਪਲਾਈ ਕਰ ਰਹੇ ਹੋ, Australia ਦੇ ਵਿੱਚ ਅਪਲਾਈ ਕਰ ਰਹੇ ਹੋ, ਇੱਕ ਗੱਲ ਧਿਆਨ ਨਾਲ ਸਮਝ ਲਈਓ ਕਿ ਜਿਹੜਾ ਐਲੀਜੀਬਿਲਟੀ ਚੈੱਕ ਹੁੰਦਾ ਨਾ, ਉਹ University ਜਾਂ ਕਾਲਜ ਕਰਦਾ ਹੈ, ਠੀਕ ਹੈ। ਜੇ University ਜਾਂ ਕਾਲਜ ਦੇ ਵਿੱਚ ਤੁਹਾਡੀ ਐਲੀਜੀਬਿਲਟੀ ਫਿੱਟ ਬੈਠ ਗਈ ਹੈ, ਤੇ ਉਸ ਕੰਟਰੀ ਨੂੰ during your file lodgement result ਦੇਣ ਦੇ ਦੌਰਾਨ ਵੀ ਜ਼ਿਆਦਾ ਪ੍ਰੋਬਲਮ ਨਹੀਂ ਹੋਏਗੀ, ਕਿਉਂਕਿ ਜੇ ਤੁਹਾਨੂੰ ਇੰਸਟੀਟਿਊਸ਼ਨ ਨੇ Offer ਦੇ ਦਿੱਤੀ ਹੋਈ ਹੈ, that means you are eligible to apply under that academic score and your IELTS score. ਪਰ ਇਸ Time ਦੇ ਉੱਤੇ ਐਮਬੈਸੀ ਜੋ ਬਹੁਤ ਧਿਆਨ ਨਾਲ ਦੇਖ ਰਹੀ ਹੈ, ਉਹ ਦੇਖ ਰਹੀ ਹੈ ਤੁਹਾਡੇ ਫਾਈਨੈਂਸਸ। ਜੇ ਤੁਸੀਂ Canada 'ਚ ਵੀ ਅਪਲਾਈ ਕਰ ਰਹੇ ਹੋ, ਯੂਕੇ 'ਚ ਵੀ ਅਪਲਾਈ ਕਰ ਰਹੇ ਹੋ, Australia 'ਚ ਅਪਲਾਈ ਕਰ ਰਹੇ ਹੋ, ਤੁਹਾਡੇ ਫਾਈਨੈਂਸਸ ਜਿਹੜੇ ਨੇ ਨਾ, ਉਹ ਇੰਪੋਰਟੈਂਟ ਕੜੀ ਆ ਤੁਹਾਡੇ ਵੀਜ਼ਾ ਵਾਸਤੇ। ਅਤੇ ਦੂਜੇ ਨੰਬਰ ਦੇ ਉੱਤੇ ਤੁਹਾਡੀ SOP, statement of purpose. So Landmark ਵਰਗਾ ਜਿਹੜਾ ਕੰਸਲਟੈਂਟ ਹੈਗਾ ਨਾ, ਤੁਹਾਨੂੰ ਹੈਲਪ ਕਰ ਸਕਦਾ ਆ ਤੁਹਾਡੇ ਵੀਜ਼ਾ ਦੇ ਵਿੱਚ, ਕਿਉਂਕਿ ਅਸੀਂ ਇੱਕ ਚੰਗੀ SOP ਬਣਾਉਣ ਦੇ ਵਿੱਚ ਤੁਹਾਨੂੰ ਗਾਈਡ ਕਰਾਂਗੇ, ਠੀਕ ਹੈ। ਤੁਹਾਨੂੰ ਸ਼ੇਅਰ ਕਰਾਂਗੇ ਕਿਵੇਂ ਇੱਕ ਚੰਗੀ SOP ਬਣ ਸਕਦੀ ਹੈ ਤੇ ਕਿੰਨੇ ਸਟਰੋਂਗਲੀ ਬਣ ਸਕਦੀ ਹੈ, ਠੀਕ ਹੈ ਜੀ। ਜੇ ਕੋਈ ਹੋਰ ਵਿਦਿਆਰਥੀ ਮੇਰੇ ਤੋਂ ਸਵਾਲ ਪੁੱਛਣਾ ਚਾਹੁੰਦਾ ਹੈ ਤਾਂ ਮੈਂ ਡੈਫੀਨੇਟਲੀ ਉਹਨਾਂ ਨੂੰ ਆਨਸਰ ਕਰਾਂਗਾ। So sir, I think questions ਆਣੇ ਸ਼ੁਰੂ ਹੋ ਗਏ ਨੇ।
Sir, can you hear me?
ਜੀ, ਨਰਿੰਦਰ ਸਿੰਘ ਜੀ ਦਾ ਕੁਐਸਚਨ ਹੈ, ਉਸ ਤੋਂ ਬਾਅਦ ਚੰਨਪ੍ਰੀਤ ਕੌਰ ਜੀ ਦਾ।
ਹਾਂਜੀ ਸਰ, ਸੋ ਮੈਂ ਸਵਾਲ ਪੜ੍ਹ ਪਾ ਰਿਹਾ ਸਕਰੀਨ ਤੇ, ਸੌਰੀ, ਪਹਿਲਾਂ ਥੋੜਾ ਜਿਹਾ ਧੁੰਦਲਾ ਹੋ ਗਿਆ ਸੀਗਾ। ਸਰ, Australia ਲੈਵਲ 2 ਕਾਲਜ में ਐਡਮਿਸ਼ਨ ਹੋ ਸਕਦੀ ਹੈ? ਕਾਮਰਸ ਸਬਜੈਕਟ, ਕੁਕਰੀ ਕੋਰਸਸ ਠੀਕ ਰਹੇਗਾ? ਦੇਖੋ, ਕੁਕਰੀ ਕੋਰਸਸ ਜੇ ਡਿਪਲੋਮਾ ਵਾਲਾ ਹੈ ਤਾਂ ਮੇਰਾ ਸੁਜੈਸ਼ਨ ਹੈ ਨਾ ਲਿਓ, ਠੀਕ ਹੈ। ਹੋ ਸਕਦਾ ਹੈ ਕਿ ਮੇਰਾ ਇਹ ਸੁਜੈਸ਼ਨ ਕਈਆਂ ਨੂੰ ਠੀਕ ਨਾ ਲੱਗੇ, ਪਰ ਮੇਰਾ ਸੁਜੈਸ਼ਨ ਹੈ ਕਿ ਬੈਚਲਰਸ ਅਤੇ ਮਾਸਟਰਸ ਦੇ ਪ੍ਰੋਗਰਾਮ ਵਿੱਚ ਹੀ ਅਪਲਾਈ ਕੀਤਾ ਜਾਵੇ ਜੇ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ। ਵੋਕੇਸ਼ਨਲ ਕੋਰਸਸ ਦੇ ਵਿੱਚ ਵੀਜ਼ਾ ਨਹੀਂ ਆਏਗਾ। ਲੈਵਲ 2 ਕਾਲਜ ਹੈ, ਚੰਗੀ ਗੱਲ ਹੈ। ਡਿਗਰੀ ਪ੍ਰੋਗਰਾਮ ਤੁਹਾਨੂੰ ਮਿਲਦਾ ਹੈ ਹਸਪਿਟੈਲਿਟੀ ਦੇ ਰਿਲੇਟਡ, ਤਾਂ ਡੈਫੀਨਿਟਲੀ ਤੁਸੀਂ ਉਹਦੇ ਵਿੱਚ ਅਪਲਾਈ ਕਰੋ, but not in vocational diploma program. Good afternoon, sir. Sir, जो Canada की New अपडेट है वो जनवरी 2000 इंटेक पर भी अप्लाई होगी? स्टूडेंट्स के नंबर जो डिक्रीज हुए? नहीं जी नहीं, ਦੇਖੋ, ਜਨਵਰੀ 20 ਤੱਕ, 20 ਤੇ ਆਈ ਸੀਗੀ ਨਿਊਜ਼ ਉਹ 2 ਸਾਲ ਦੇ ਡੇਟਾ ਉੱਤੇ। Good question. ਸੋ ਅਗਲੇ ਸਾਲ ਜਨਵਰੀ ਇਨਟੇਕ ਤੋਂ ਬਾਅਦ ਉਹ ਸਾਰੇ Rules ਅਪਲਾਈ ਹੋਣਗੇ, ਜੋ ਐਸ ਫਾਰ ਐਜ਼ ਮੇਰੀ ਅੰਡਰਸਟੈਂਡਿੰਗ ਹੈ, ਕਿਉਂਕਿ ਉਹ ਅਗਲੇ 2 ਸਾਲ ਦੀ ਰਿਪੋਰਟ ਹੈ। ਤਾਂ ਜਨਵਰੀ 2024 ਤੋਂ ਜਨਵਰੀ 2026 ਤੱਕ ਦਾ ਉਹਨਾਂ ਨੇ ਪਲਾਨ ਪ੍ਰੈਜ਼ੈਂਟ ਕੀਤਾ ਸੀਗਾ ਤੇ ਹੁਣ ਜਨਵਰੀ 2026 ਤੋਂ ਜਨਵਰੀ 2027 28 ਤੱਕ ਦਾ ਉਹਨਾਂ ਨੇ ਪਲਾਨ ਪ੍ਰੈਜ਼ੈਂਟ ਕੀਤਾ ਹੈ। ਸੰਧੂ ਖੁਸ਼ੀ, sir, Australia study visa processing time ਕੀ ਹੈ? ਐਮਬੈਸੀ 'ਚ ਫਾਈਲ ਲਾਉਣ ਤੋਂ ਬਾਅਦ ਮੈਕਸਿਮਮ ਕਿੰਨੇ ਡੇਜ਼ ਲੱਗਦੇ ਨੇ? 8 ਅਕਤੂਬਰ ਨੂੰ ਫਾਈਲ ਆਈ ਸੀ। ਐਵਰੇਜ 2 ਮਹੀਨੇ, 60 ਦਿਨ ਕਹਿੰਦੀ ਹੈ ਐਮਬੈਸੀ, ਜਿਹਦੇ ਵਿੱਚ ਉਹਨਾਂ ਦਾ ਰਿਜ਼ਲਟ ਆਉਂਦਾ ਹੈ। Okay, so I think sir, ਸਵਾਲਾਂ ਦਾ ਮੈਂ ਜਵਾਬ ਦੇ ਦਿੱਤਾ ਹੈ।
ਜੀ, ਸੋ ਸਟੂਡੈਂਟਸ, I ਥਿੰਕ ਸਾਰੇ ਕੁਐਸਚਨਸ ਦਾ ਜਵਾਬ ਹੋ ਚੁੱਕਾ ਹੈ।
ਆਪਾਂ ਅੱਗੇ ਵਧੀਏ ਜੇ ਤੁਸੀਂ ਮੇਰੇ ਨਾਲ ਗੱਲ ਕੀਤੀ ਸੀਗੀ।
ਤੁਸੀਂ ਕਾਲ ਕਰ ਸਕਦੇ ਹੋ, ਕੋਈ ਵੀ ਕਿਸੇ ਦਾ ਸਵਾਲ ਰਹਿ ਗਿਆ, 90413 90412 ਤੇ ਕਾਲ ਕਰਕੇ ਪੁੱਛ ਸਕਦੇ ਹੋ। ਨਾਲ ਦੀ ਨਾਲ ਕਮੈਂਟ ਦੇ ਜਵਾਬ ਵੀ ਦੇ ਰਹੇ ਹਾਂ, ਸੋ ਤੁਸੀਂ ਪੁੱਛ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਵੀ ਜੋ ਵੀ ਤੁਹਾਡਾ ਸਵਾਲ ਹੈ। ਸੋ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅਮਨਦੀਪ ਜੀ, Australia ਤੇ ਪਾਰਟਿਕੂਲਰਲੀ ਜ਼ਰੂਰ ਥੋੜਾ ਜਿਹਾ Time ਮੈਂ ਚਾਹੂੰਗਾ ਤੁਸੀਂ ਅਪਡੇਟਸ ਤੇ ਸਟੂਡੈਂਟਸ ਨੂੰ ਦਿਓ। ਜਿਹੜੇ ਸਟੂਡੈਂਟਸ Australia ਜਾਣਾ ਚਾਹੁੰਦੇ ਨੇ, ਫੰਡਸ ਨੂੰ ਲੈ ਕੇ ਕਿੱਦਾਂ ਦੀਆਂ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਸਟੂਡੈਂਟਸ ਨੂੰ ਬਚਣਾ ਚਾਹੀਦਾ ਤੇ ਬੇਸਿਕਲੀ ਪ੍ਰੈਜ਼ੈਂਟਲੀ ਟ੍ਰੈਂਡ ਕਿੱਦਾਂ ਦਾ ਚੱਲ ਰਿਹਾ?
ਸਰ ਦੇਖੋ, ਫੰਡਸ ਨੂੰ ਲੈ ਕੇ ਪਹਿਲੀ ਚੀਜ਼ ਇਹ ਹੈ ਕਿ ਮੈਂ ਇਹ ਸੁਜੈਸਟ ਕਰੂੰਗਾ ਬਹੁਤ ਸਟਰੋਂਗਲੀ ਕਿ ਪੈਕੇਜਸ ਤੋਂ ਦੂਰ ਰਹੋ, ਠੀਕ ਹੈ ਜੀ। ਐਮਬੈਸੀਜ਼ ਜਿਹੜੀਆਂ ਹੈਗੀਆਂ ਨੇ, ਬਹੁਤ ਕ੍ਰਿਟੀਕਲੀ, ਬਹੁਤ ਧਿਆਨ ਨਾਲ ਇਹ ਰਿਵਿਊ ਕਰ ਰਹੀਆਂ ਨੇ ਕਿ ਕਿਹੜੇ ਵਿਦਿਆਰਥੀ ਦੇ ਸੋਰਸਸ ਕਿੱਥੋਂ ਆਏ ਨੇ। ਐਂਡ ਸੈਕਿੰਡ ਨੰਬਰ ਦੇ ਉੱਤੇ ਦੇਖੋ, ਪੈਕੇਜ ਕੀ ਹੁੰਦਾ, ਜਿੰਨੀ ਕੁ ਮੇਰੀ ਨੌਲੇਜ ਕਹਿੰਦੀ ਹੈ ਕਿ ਪੈਕੇਜ ਦੇ ਵਿੱਚ ਅਕਾਊਂਟ ਖੁੱਲਦੇ ਨੇ ਐਂਡ ਜਿਹੜੇ ਅਕਾਊਂਟ ਖੁੱਲਦੇ ਨੇ ਉਹ 2 ਤੋਂ 3 ਮਹੀਨੇ ਪੁਰਾਣੇ ਕੀਤੇ ਜਾਂਦੇ ਨੇ ਐਂਡ ਫਾਈਲ ਲੌਂਚ ਕੀਤੀ ਜਾਂਦੀ ਹੈ। ਬਟ ਜਿਹੜੀ ਐਮਬੈਸੀ ਹੈ ਜਾਂ ਫਿਰ University ਹੈ ਜਿੱਥੇ ਤੁਸੀਂ ਜਾਂ ਇੰਸਟੀਟਿਊਸ਼ਨ ਹੈ ਜਿੱਥੇ ਤੁਸੀਂ ਅਪਲਾਈ ਕਰ ਰਹੇ ਹੋ, ਰੂਲ ਇਹ ਕਹਿੰਦਾ ਹੈ ਕਿ 3 ਮਹੀਨੇ ਪੁਰਾਣੇ ਫੰਡ ਚਾਹੀਦੇ ਨੇ, but they can ask you for a 6 months old bank statement. They can ask you for a 1 year old bank statement also. ਉਹ ਤੁਹਾਡੇ ਤੋਂ 3 ਮਹੀਨੇ ਪੁਰਾਣੇ ਨਹੀਂ, 6 ਮਹੀਨੇ ਪੁਰਾਣੀ ਬੈਂਕ ਸਟੇਟਮੈਂਟ ਮੰਗ ਸਕਦੇ ਆ, ਭਾਵੇਂ ਤੁਹਾਡੇ ਫੰਡ ਰਿਕੁਆਇਰਮੈਂਟ 3 ਮਹੀਨੇ ਪੁਰਾਣੀ ਹੈ। ਸੋ ਇਸ ਕਰਕੇ ਮੇਰਾ ਪਹਿਲਾ ਸੁਜੈਸ਼ਨ ਹੈ ਕਿ ਤੁਸੀਂ ਪੈਕੇਜ ਨਾ ਕਰਿਓ। ਐਂਡ ਉਸ ਤੋਂ ਬਾਅਦ ਜਿਹੜੇ ਤੁਹਾਡੇ ਫੰਡਸ ਨੇ, ਉਹ ਸੋਰਸ ਆਫ ਫੰਡਸ ਨੂੰ ਬਹੁਤ ਕੇਅਰਫੁਲੀ ਆਡਿਟ ਕਰਦੇ ਨੇ, ਤੁਹਾਡਾ ਪੈਸਾ ਕਿੱਥੋਂ ਆਇਆ ਹੈ। ਪੇਰੈਂਟਸ ਫੰਡਸ ਦਿਖਾਉਣ ਤਾਂ ਬਹੁਤ ਚੰਗੀ ਗੱਲ ਹੈ। ਜੇ ਪੇਰੈਂਟਸ ਫੰਡ ਨਹੀਂ ਦਿਖਾ ਰਹੇ ਤਾਂ ਤੁਹਾਡੇ ਜਿਹੜੇ ਕਲੋਜ਼ ਰਿਲੇਸ਼ਨ ਦੇ ਵਿੱਚ ਫਰਸਟ ਬਲੱਡ ਨੇ, ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਹੈ, ਉਹੀ ਫੰਡਸ ਦਿਖਾ ਸਕਦੇ ਨੇ, ਬਟ ਉਹਨਾਂ ਦਾ ਵੀ ਰੀਜ਼ਨ ਬਹੁਤ ਸਟਰੋਂਗ ਹੋਣਾ ਚਾਹੀਦਾ ਹੈ। ਕਈ ਵਾਰ ਅਜਿਹੀਆਂ ਅਨਫੋਰਚੂਨੇਟ ਸਰਕਮਸਟੈਂਸਸ, ਬਾਬਾ ਨਾ ਕਰੇ ਕਿਸੇ ਨਾਲ ਹੋਵੇ, ਬਟ ਹੁੰਦੀਆਂ ਨੇ ਜਿੱਥੇ ਘਰ ਦਾ ਕੋਈ ਇੱਕ ਵੱਡਾ ਨਹੀਂ ਹੁੰਦਾ ਹੈ, ਅਕਾਲ ਚਲਾਣਾ ਕਰ ਗਿਆ ਹੋਇਆ ਹੁੰਦਾ ਹੈ। ਉਸ ਕੇਸ ਦੇ ਵਿੱਚ ਐਮਬੈਸੀ ਅੰਡਰਸਟੈਂਡ ਕਰਦੀ ਹੈ ਤੇ ਦੂਜੇ ਨੰਬਰ ਦੇ ਉੱਤੇ University ਵੀ ਅੰਡਰਸਟੈਂਡ ਕਰਦੀ ਹੈ। ਬਟ ਅਗੇਨ, ਜਿਹੜੀ ਫਾਈਲ ਤੁਸੀਂ ਪ੍ਰੋਸੀਡ ਕਰ ਰਹੇ ਹੋ, ਉਹਦੇ ਵਿੱਚ ਫੇਰ ਵੀ ਫਰਸਟ ਬਲੱਡ ਫੰਡਸ ਹੀ ਤੁਸੀਂ ਸ਼ੋਅ ਕਰ ਸਕਦੇ ਹੋ। ਸੋ ਇਹ ਰੂਲ ਦੇ ਉੱਤੇ ਧਿਆਨ ਦੇਣਾ ਹੈ। ਐਂਡ ਵੱਧ ਤੋਂ ਵੱਧ ਦੋ ਬੰਦੇ ਹੀ ਫੰਡਸ ਦਿਖਾਉਣ ਤੋਂ ਚੰਗੀ ਗੱਲ ਹੁੰਦੀ ਹੈ। ਕੋਸ਼ਿਸ਼ ਕਰੋ ਉਹਦੇ ਤੋਂ ਉੱਤੇ ਨਾ ਜਾਓ। ਜਿੰਨੇ ਘੱਟ ਲੋਕ ਫੰਡਸ ਦਿਖਾਣਗੇ, ਉਨਾ ਹੀ ਵਧੀਆ ਹੁੰਦਾ ਹੈ। ਅਤੇ ਨਾਲ ਦੀ ਨਾਲ ਕੋਸ਼ਿਸ਼ ਇਹ ਕੀਤੀ ਜਾਵੇ ਕਿ ਸੋਰਸ ਆਫ ਫੰਡ, ਕੋਸ਼ਿਸ਼ ਕੀ, ਜਦੋਂ ਫੰਡਸ ਜੈਨੂਇਨ ਹੁੰਦੇ ਆ ਤੇ ਇਦਾਂ ਹੀ ਹੁੰਦਾ ਹੈ, ਸੋਰਸ ਆਫ ਫੰਡ ਤੇ ਜਿਹੜੇ ਫੰਡਸ ਤੁਸੀਂ ਸ਼ੋਅ ਕੀਤੇ ਆ, ਉਹ ਦੋਨਾਂ ਦੇ ਵਿੱਚ ਵਿਜ਼ਿਬਿਲਟੀ ਮੈਚਿੰਗ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਮੇਰੇ ਅਕਾਊਂਟ ਦੇ ਵਿੱਚ 60 ਲੱਖ ਰੁਪਇਆ ਪਿਆ ਹੋਇਆ ਹੈ ਅਤੇ ਨਾਲ ਦੀ ਨਾਲ ਮੈਂ ਜਿਹੜੀ ITR show ਕਰ ਰਿਹਾ ਹਾਂ, ਉਹ 12 ਲੱਖ ਰੁਪਏ ਦੀ ਸ਼ੋਅ ਕਰ ਰਿਹਾ ਹਾਂ, ਮੇਰੀ ਮੰਥਲੀ ਸੈਲਰੀ ਜਿਹੜੀ ਉਹ 50,000 ਰੁਪਇਆ ਹੈ। ਬਹੁਤ ਜ਼ਿਆਦਾ ਕਨਫਿਊਜ਼ਨ ਹੋ ਜਾਂਦੀ ਹੈ। ਇਹੋ ਜਿਹੀ ਸਿਚੁਏਸ਼ਨਸ ਅਸੀਂ ਦੇਖੀਆਂ ਨੇ ਜਿਹਦੇ ਵਿੱਚ ਡਾਕੂਮੈਂਟਸ ਦੇ ਵਿੱਚ ਮੈਚੇਬਿਲਟੀ ਨਹੀਂ ਆਉਂਦੀ ਹੈ। ਕੋਈ ਇੱਕ ਡਾਕੂਮੈਂਟ ਕੋਈ ਹੋਰ ਸਟੋਰੀ ਕਹਿ ਰਿਹਾ, ਦੂਸਰਾ ਡਾਕੂਮੈਂਟ ਕੋਈ ਹੋਰ ਸਟੋਰੀ ਕਹਿ ਰਿਹਾ ਤੇ SOP ਦੇ ਵਿੱਚ ਫੰਡਸ ਦੀ ਐਕਸਪਲੇਨੇਸ਼ਨ ਕੁਝ ਹੋਰ ਆ ਰਹੀ ਹੈ। ਉਸ ਤੋਂ ਬਾਅਦ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜਦੋਂ ਤੁਸੀਂ ਆਪਣੇ ਫੰਡਸ ਨੂੰ ਅਰੇਂਜ ਕਰਨਾ ਹੈ, ਕਿਉਂਕਿ ਦੇਖੋ ਫੰਡਸ ਪਏ ਵੀ ਹੋਣ ਤਾਂ ਉਹਨਾਂ ਨੂੰ ਮੈਨੇਜ ਤਾਂ ਕਰਨਾ ਪੈਂਦਾ ਹੈ। ਇਹ ਗੱਲ ਨੂੰ ਧਿਆਨ ਨਾਲ ਸਮਝੋ ਕਿ ਐਮਬੈਸੀ ਜਦੋਂ ਤੁਹਾਨੂੰ ਰਿਵਿਊ ਕਰ ਰਹੀ ਹੈ ਜਾਂ ਫਿਰ ਕੋਈ University ਤੁਹਾਡਾ GS process review ਕਰ ਰਹੀ ਹੈ, ਉਹ ਧਿਆਨ ਨਾਲ ਇਹ ਦੇਖਦੇ ਕਿ ਤੁਹਾਡਾ ਕੈਸ਼ ਫਲੋ ਕਿਵੇਂ ਚੱਲ ਰਿਹਾ ਹੈ। ਇੱਕ ਤਾਂ ਸੇਵਿੰਗ ਅਕਾਊਂਟ ਹੋਣਾ ਚਾਹੀਦਾ ਹੈ, ਗ੍ਰਾਮੀਣ ਬੈਂਕ ਨੂੰ ਅਵੋਇਡ ਕਰੋ। ਐਗਰੀਕਲਚਰ ਦੇ ਫੰਡਸ ਜੇ ਯੂਜ਼ ਕਰ ਰਹੇ ਹੋ ਤਾਂ ਜੇ ਫਾਰਮ ਅਤੇ ITRs ਨਾਲ ਲਾਓ। ਐਗਰੀਕਲਚਰ ਦੇ ਫੰਡਸ ਤੁਸੀਂ ਦਿਖਾ ਸਕਦੇ ਹੋ, ਬਟ ਉਹ ਇੱਕ ਫਲੈਕਸੀਬਲ ਇਨਕਮ ਹੁੰਦੀ ਹੈ, ਪੈਸਾ ਕਦੇ ਉੱਪਰ ਹੁੰਦਾ ਹੈ, ਕਦੇ ਥੱਲੇ ਹੁੰਦਾ ਹੈ, ਕਲੈਰਿਟੀ ਆਫ ਫੰਡਸ ਨਹੀਂ ਆਉਂਦੀ ਹੈ ਕਿ ਇਹ ਪੱਕੇ ਤੌਰ ਤੇ ਇਨਕਮ ਆਏਗੀ, ਤੇ ਸੋਰਸ ਨੂੰ ਥੋੜਾ ਸਟਰੋਂਗਲੀ ਦਿਖਾਉਣ ਦੀ ਲੋੜ ਹੈ। ਸੋ ਇਹ ਕੁਝ ਇੱਕ ਬੇਸਿਕ ਗੱਲਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਐਂਡ ਆਈਮ ਸ਼ੋਰ ਕਿ ਜੇ ਤੁਸੀਂ ਆਪਣੇ ਫੰਡਸ ਨੂੰ ਸਹੀ ਤਰੀਕੇ ਨਾਲ ਪ੍ਰੈਜ਼ੈਂਟ ਕਰੋਗੇ, you can take our guidance. ਤੁਸੀਂ ਸਾਡੇ ਆਫਿਸ ਕਿਸੇ 'ਚ ਵੀ ਵਿਜ਼ਿਟ ਕਰ ਸਕਦੇ ਹੋ, ਤੁਸੀਂ ਇਹ ਅੰਡਰਸਟੈਂਡਿੰਗ ਲੈ ਸਕਦੇ ਹੋ ਕਿ ਤੁਹਾਡੇ ਫੰਡਸ ਨੂੰ ਕਿਹਨਾਂ ਡਾਕੂਮੈਂਟਸ ਨੂੰ ਕਿਸ ਤਰਤੀਬ ਚ ਲਾਉਣ ਦੀ ਲੋੜ ਹੈ। ਅਸੀਂ ਉਹ ਵੀ ਤੁਹਾਨੂੰ ਸਮਝਾਵਾਂਗੇ। ਕਿਤੋਂ ਵੀ ਕੇਸ ਪ੍ਰੋਸੈਸ ਕਰਾਇਆ, ਸਾਨੂੰ ਕੋਈ ਦਿੱਕਤ ਨਹੀਂ ਹੈ। ਅਸੀਂ ਤੁਹਾਨੂੰ ਗਾਈਡ ਕਰਨ 'ਚ ਪਿੱਛੇ ਨਹੀਂ ਹਟਾਂਗੇ, ਅਸੀਂ ਸਹੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸੋ ਕਾਫੀ ਡਿਟੇਲਸ ਐਡ ਹੁੰਦੀਆਂ ਨੇ, ਬਟ ਇਹ ਕੁਝ ਬੇਸਿਕ ਗੱਲਾਂ ਨੇ ਜਿਹਦੇ ਉੱਤੇ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ। ਕੋਸ਼ਿਸ਼ ਕਰਨ ਦੀ ਕੋਸ਼ਿਸ਼ ਨਹੀਂ, 100% ਅਸ਼ੋਰੈਂਸ ਕਰਨੀ ਹੈ ਕਿ ਫੰਡਸ ਜੈਨੂਇਨ ਹੋਣ। ਸਕਾਲਰਸ਼ਿਪ ਆਪਸ਼ਨਸ ਅਵੇਲੇਬਲ ਹੁੰਦੇ ਨੇ Australia ਦੀ Universities ਅਤੇ ਲੈਵਲ 1, ਲੈਵਲ 2 Colleges ਦੇ ਵਿੱਚ। ਘੱਟ ਫੀਸ ਵਾਲੇ ਵੀ ਕੁਝ ਆਪਸ਼ਨਸ ਅਵੇਲੇਬਲ ਹੁੰਦੇ ਨੇ, ਆਪਾਂ ਉੱਥੇ ਵੀ ਅਪਲਾਈ ਕਰ ਸਕਦੇ ਹਾਂ। ਕੁਝ ਇੱਕ ਚੰਗੇ ਇੰਸਟੀਟਿਊਸ਼ਨ ਨੇ ਜਿੱਥੇ ਇਹ ਵੀ ਕੰਡੀਸ਼ਨ ਹੁੰਦੀ ਹੈ ਕਿ ਤੁਸੀਂ 6 ਮਹੀਨੇ ਦੀ ਫੀਸ ਜਮ੍ਹਾਂ ਕਰਾ ਦਿਓ। ਵੈਸੇ ਤਾਂ ਮੈਂ ਸਲਾਹ ਦਿੰਦਾ ਕਿ 1 ਸਾਲ ਦੀ ਫੀਸ ਹੀ ਜਮ੍ਹਾਂ ਕਰਾਓ, ਬਟ ਕੁਝ ਇੱਕ ਚੰਗੇ ਇੰਸਟੀਟਿਊਸ਼ਨ ਇਹ ਕਹਿੰਦੇ ਨੇ ਕਿ ਚਲੋ ਤੁਸੀਂ 6 ਮਹੀਨੇ ਦੀ ਫੀਸ ਜਮ੍ਹਾਂ ਕਰਾ ਦਿਓ ਅਤੇ ਬਾਕੀ ਦੀ ਫੀਸ ਜਿਹੜੀ ਹੈ ਤੁਸੀਂ ਆਪਣੇ ਫੰਡਸ ਸ਼ੋਅ ਕਰ ਦਿਓ ਲਿਵਿੰਗ ਕਾਸਟ ਦੇ ਨਾਲ।
ਅਤੇ ਨਾਲ ਦੀ ਨਾਲ ਮੈਂ ਅੱਜ ਇੱਕ ਹੋਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ, ਬੱਚਿਆਂ ਨੂੰ ਸਪੈਸ਼ਲੀ ਦੱਸਣਾ ਚਾਹੁੰਦਾ ਹਾਂ ਕਿ ਇੰਸਟੀਟਿਊਸ਼ਨਸ ਇਹ ਕਹਿੰਦੇ ਨੇ ਕਿ ਜਿਹੜੀ ਤੁਹਾਡੀ ਫੀਸ ਆ, ਬਹੁਤ ਸਾਰੇ Australia ਦੇ ਇੰਸਟੀਟਿਊਸ਼ਨਸ ਨੇ ਇਹ ਕਹਿੰਦੇ ਨੇ ਤੁਹਾਡੀ ਫੀਸ ਜਿਹੜੀ ਆ ਉਹ ਭਾਵੇਂ ਫਰੈਸ਼ ਹੋਵੇ, ਬਟ ਤੁਹਾਡਾ ਲਿਵਿੰਗ ਕਾਸਟ ਤੇ ਰਿਟਰਨ ਟਿਕਟ ਦੀ ਜਿਹੜੀ ਫੰਡਿੰਗ ਹੈ ਉਹ ਤੁਹਾਡੀ ਪੁਰਾਣੀ ਹੋਣੀ ਚਾਹੀਦੀ ਆ। ਸੋ ਮੰਨ ਲਓ ਜੇ ਮੇਰੀ 15 ਲੱਖ ਰੁਪਇਆ ਫੀਸ ਆ ਤੇ ਉਹ ਫਰੈਸ਼ ਸ਼ੋ ਹੋ ਰਹੀ ਆ, there are institutions and universities in Australia which are okay with it, but ਉਹ ਇਹ ਕਹਿੰਦੇ ਆ ਕਿ ਤੁਹਾਡੀ ਲਿਵਿੰਗ ਕਾਸਟ ਪੁਰਾਣੀ ਹੋਣੀ ਚਾਹੀਦੀ ਹੈ 3 ਮਹੀਨੇ। ਸੋ ਇਹੋ ਜਿਹੀਆਂ ਲਾਹੇਵੰਦ ਐਡਵਾਂਟੇਜਸ ਵੀ ਅਵੇਲੇਬਲ ਨੇ। ਫਾਈਨੈਂਸ਼ੀਅਲ ਮੈਟ੍ਰਿਕਸ ਜਿਹੜੀ ਆ ਤੁਸੀਂ ਉਹ ਕ੍ਰੀਏਟ ਕਰਕੇ ਆਪਣੇ ਐਸੈਟਸ ਨੂੰ ਸ਼ੋ ਕਰਕੇ ਆਪਣਾ ਕੇਸ ਸਟਰੋਂਗ ਕਰ ਸਕਦੇ ਹੋ। ਮੈਂ ਇਸੇ ਪਲੇਟਫਾਰਮ ਦੇ ਉੱਤੇ ਸਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਤੇ ਜਿੰਨੇ ਬੱਚੇ ਸਾਨੂੰ ਸੁਣ ਰਹੇ ਉਹਨਾਂ ਨਾਲ ਸ਼ੇਅਰ ਕਰਨਾ ਚਾਹੁੰਦਾ। ਇੱਕ ਕਲਾਇੰਟ, ਇੱਕ ਸਰ ਸੀਗੇ, ਮੇਰੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਮੈਨੂੰ ਫੋਨ ਵੀ ਕੀਤਾ ਬਾਅਦ ਦੇ ਵਿੱਚ। ਉਹਨਾਂ ਨੇ ਮੈਨੂੰ ਇਹ ਐਕਸਪਲੇਨ ਕੀਤਾ ਕਿ ਅਸੀਂ ਦੋਨੇ ਸਰਕਾਰੀ ਨੌਕਰੀ ਕਰਦੇ ਹਾਂ, ਸਾਡੇ ਦੋਨਾਂ ਦੀ ਮਿਲਾ ਕੇ 18 ਲੱਖ ਦੀ ITR ਬਣਦੀ ਹੈ ਅਤੇ ਦੂਜੇ ਨੰਬਰ ਦੇ ਉੱਤੇ ਅਸੀਂ ਆਪਣੇ 3.5 ਕਰੋੜ ਦੇ ਐਸੈਟਸ ਸ਼ੋ ਕੀਤੇ ਹੋਏ ਨੇ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਸਾਡੇ ਕੋਲ ਫੰਡਸ ਅਵੇਲੇਬਿਲਟੀ ਕਿਉਂ ਨਹੀਂ, ਘੱਟ ਕਿਉਂ ਹੈ, ਜ਼ਿਆਦਾ ਕਿਉਂ ਹੈ, ਕਿਉਂ ਨਹੀਂ ਹੋ ਸਕਦੀ। ਅਤੇ 25 ਲੱਖ ਉਹਨਾਂ ਨੇ ਫੰਡ ਸ਼ੋ ਕੀਤਾ ਸੀ ਫੀਸ ਜਮ੍ਹਾਂ ਕਰਵਾ ਕੇ। ਸੋ ਉਹਨਾਂ ਨੇ ਆਪਣਾ ਕੇਸ ਇੰਨਾ ਸਟਰੋਂਗ ਬਣਾਇਆ ਹੋਇਆ ਸੀ ਕਿ ਪ੍ਰੋਬੇਬਿਲਿਟੀ ਆਫ ਵੀਜ਼ਾ ਉਹਨਾਂ ਦੀ High ਬਣੀ ਹੋਈ ਸੀ। Rest decision lies with the embassy, but ਅਸੀਂ ਆਪਣੇ ਕੇਸ ਨੂੰ ਜਿੰਨਾ ਸਟਰੋਂਗ ਕਰ ਸਕਦੇ ਹਾਂ ਓਨਾ ਸਟਰੋਂਗ ਕਰਕੇ ਅਪਲਾਈ ਕਰਨ ਦੀ ਕੋਸ਼ਿਸ਼ ਕਰੀਏ।
ਸੋ ਸਟੂਡੈਂਟਸ, ਕੋਈ ਹੋਰ ਵੀ ਸਵਾਲ ਹੈ ਕਿਸੇ ਕੰਟਰੀ ਬਾਰੇ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ। ਅਮਨਦੀਪ ਜੀ, USA ਨੂੰ ਲੈ ਕੇ ਸਟੂਡੈਂਟਸ ਇੱਕ ਵਾਰੀ ਜਿੱਦਾਂ ਦੀਆਂ ਨਿਊਜ਼ ਆਈਆਂ, ਉਸ ਤੋਂ ਬਾਅਦ ਡਾਊਟਫੁਲ ਨੇ ਤੇ ਹਜੇ ਤੱਕ ਵੀ ਮੈਨੂੰ ਲੱਗਦਾ ਕੌਨਫੀਡੈਂਸ ਰੀਗੇਨ ਨਹੀਂ ਕਰ ਸਕੇ।
ਸਰ ਦੇਖੋ, USA ਦੇ ਵਿੱਚ ਜੋ ਮੈਂ ਤੁਹਾਡੇ ਨਾਲ ਫੀਡਬੈਕ, ਦੇਖੋ ਮੈਂ ਵੀ ਨਿਊਜ਼ ਫੋਲੋ ਕਰ ਰਿਹਾ, ਦੇਖੋ ਇਮੀਗ੍ਰੇਸ਼ਨ ਪਾਲਿਸੀਜ਼ ਅਪਡੇਟ ਹੋ ਰਹੀਆਂ ਹੈ, ਚੇਂਜਸ ਆ ਰਹੇ ਨੇ, ਬਟ US ਜਿਹੜਾ ਹੈ ਦੁਨੀਆ ਦਾ ਨੰਬਰ 1 ਪ੍ਰੋਵਾਈਡਰ ਆ ਫॉर ਇੰਟਰਨੈਸ਼ਨਲ ਐਜੂਕੇਸ਼ਨ। ਉੱਥੇ ਬੱਚਾ ਅੱਜ ਵੀ ਜਾਣਾ ਚਾਹੁੰਦਾ ਹੈ, ਠੀਕ ਹੈ, ਉੱਥੇ ਬੱਚਾ ਜਾ ਕੇ ਅੱਜ ਵੀ ਪੜ੍ਹਨਾ ਚਾਹੁੰਦਾ ਹੈ ਐਂਡ US ਵੀ ਕਹਿੰਦਾ ਹੈ ਕਿ ਸਾਡੇ ਕੋਲ ਆ ਕੇ ਪੜ੍ਹੋ। US ਕਦੇ ਵੀ ਡਿਨਾਈ ਨਹੀਂ ਕਰ ਰਿਹਾ, ਬਟ ਪਹਿਲੀ ਕੰਡੀਸ਼ਨ ਇਹ ਹੈ ਕਿ ਲੀਗਲੀ ਜਾਣਾ ਹੈ, ਸਹੀ University ਦੀ ਚੋਣ ਕਰਨੀ ਹੈ, ਉੱਥੇ ਜਾ ਕੇ ਪੜ੍ਹਾਈ ਕਰਨੀ ਹੈ ਤੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਉੱਥੇ ਰਹਿਣਾ ਹੈ। USA ਨੇ ਦੇਖੋ ਇੱਕ ਨਵੀਂ ਪਾਲਿਸੀ ਐਡ ਕੀਤੀ ਹੈ ਕਿ ਉਹ ਤੁਹਾਡੇ ਸੋਸ਼ਲ ਮੀਡੀਆ ਅਕਾਊਂਟਸ ਵੀ ਚੈੱਕ ਕਰਦੇ ਨੇ ਕਿ ਤੁਸੀਂ ਪਰਸਨਲ ਲਾਈਫ 'ਚ ਕਿੱਦਾਂ ਹੋ, ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਕਿੱਦਾਂ ਬਿਹੇਵ ਕਰ ਰਹੇ ਹੋ, ਕਿੱਦਾਂ ਰਿਐਕਟ ਕਰ ਰਹੇ ਹੋ, ਕਿਸੇ ਅਨਨੈਸੈਸਰੀ ਐਕਟੀਵਿਟੀ 'ਚ ਇਨਵੋਲਵ ਤਾਂ ਨਹੀਂ ਹੋ, ਤੁਸੀਂ ਕੋਈ ਲੀਗਲ ਇਲੀਗਲ ਐਕਟੀਵਿਟੀ 'ਚ ਤਾਂ ਇਨਵੋਲਵ ਨਹੀਂ ਹੋ। ਸੋ ਉਹ ਦੇਖੋ ਇੱਕ ਕੰਟਰੀ, ਇੱਕ ਤੁਸੀਂ ਕਿਸੇ ਦੇ ਘਰ ਜਾਂਦੇ ਹੋ, ਠੀਕ ਹੈ, ਬਹੁਤ ਧਿਆਨ ਨਾਲ ਸਮਝਣ ਵਾਲੀ ਗੱਲ ਹੈ ਕਿ ਤੁਸੀਂ ਕਿਸੇ ਦੇ ਘਰ ਜਾਂਦੇ ਹੋ ਤੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਤੁਸੀਂ ਤੋੜ ਭੰਨ ਕਰਨੀ ਸ਼ੁਰੂ ਕਰ ਦਿਓ, ਜਾਂ ਉਹਨਾਂ ਦੇ ਘਰ ਦੇ ਵਿੱਚ 8 ਵਜੇ ਜਿਹੜਾ ਟੀਵੀ ਬੰਦ ਹੋ ਜਾਂਦਾ, ਬਟ ਤੁਸੀਂ 9 ਵਜੇ ਤੱਕ ਟੀਵੀ ਚਲਾ ਕੇ ਰੱਖੋ, ਸੋ ਉਹਨਾਂ ਨੂੰ ਪ੍ਰੋਬਲਮ ਤਾਂ ਆਏਗੀ ਆਏਗੀ ਨਾ। ਉਹ ਇਹ ਕਹਿ ਰਹੇ ਆ ਕਿ ਸਾਡੇ Rules ਦੇ ਅਕੋਰਡਿੰਗ ਚੱਲੋ। So if you apply as per the rules, ਤੇ ਇਹ ਕੰਟਰੀ ਵੀਜ਼ਾ ਦੇਣ ਤੋਂ ਨਾ ਨਹੀਂ ਕਰਦੀ। ਹਾਲੇ ਵੀ ਆਸਟ੍ਰੇਲੀਅਨ ਐਮਬੈਸੀ ਦੇ, ਸੌਰੀ ਮਾਫੀ ਚਾਹੁੰਦਾ, US embassy ਦੇ ਵਿੱਚ ਬੱਚੇ ਅਪਲਾਈ ਕਰ ਰਹੇ ਨੇ, ਵੀਜ਼ਾ ਵੀ ਆ ਰਹੇ ਨੇ। ਇੰਟਰਵਿਊ ਦੇ ਡਰ ਕਰਕੇ ਬੱਚਾ ਸ਼ਾਇਦ ਅਪਲਾਈ ਨਹੀਂ ਕਰ ਰਿਹਾ ਜਾਂ ਰਿਫਿਊਜ਼ਲ ਤੱਕ ਪਹੁੰਚ ਰਿਹਾ। ਉਹਦੇ ਵਿੱਚ ਲੈਂਡਮਾਰਕ ਦੀ ਟੀਮ ਤੁਹਾਡੀ ਇਹ ਹੈਲਪ ਕਰ ਸਕਦੀ ਹੈ ਕਿ ਅਸੀਂ ਇੰਟਰਵਿਊ ਪ੍ਰੀਪਰੇਸ਼ਨ ਕਰਵਾਉਂਦੇ ਹਾਂ। ਸੋ ਅਸੀਂ ਤੁਹਾਡੀ free of cost interview preparation ਕਰਾਂਗੇ, ਤੁਹਾਨੂੰ ਗਾਈਡ ਕਰਾਂਗੇ ਕਿਹੋ ਜਿਹੇ ਸਵਾਲ ਪੁੱਛੇ ਜਾਂਦੇ ਤੇ ਕਿੱਦਾਂ ਉਹਨਾਂ ਦਾ ਜਵਾਬ ਦੇਣਾ ਹੈ। ਤੁਹਾਡੇ ਬਾਰੇ ਪੁੱਛਦੇ ਨੇ, ਤੁਹਾਡੀਆਂ ਡਿਟੇਲਸ ਹੀ ਲੈਂਦੇ ਨੇ, ਸੋ ਉਹਦੇ ਵਿੱਚ ਤੁਹਾਨੂੰ ਕੋਈ ਡਿਫਿਕਲਟੀ ਨਹੀਂ ਆਏਗੀ।
ਜੀ ਸਰ।
ਜੀ, ਸੋ ਸਟੂਡੈਂਟਸ, ਕੋਈ ਸਵਾਲ ਹੈ, ਤੁਸੀਂ ਜ਼ਰੂਰ ਪੁੱਛ ਸਕਦੇ ਹੋ। I think Chanpreet Kaur.
ਸੋ ਮੈਂ ਸਕਰੀਨ ਦੇ ਉੱਤੇ ਸਵਾਲ ਦੇਖ ਰਿਹਾ, Processing Time ਸਰ ਡਿਕਰੀਜ਼ ਹੋ ਗਿਆ Canada. ਦੇਖੋ, Canada ਦਾ 4 ਤੋਂ 8 ਵੀਕਸ ਦਾ Processing Time ਹੈ ਵੀਜ਼ਾ ਦਾ। ਗੁਰੀ ਸਰ, ਐਮਬੈਸੀ ਵਿੱਚ ਫਾਈਲ ਲਗਾਉਣ ਤੇ ਕਿੰਨਾ Time ਬਾਅਦ ਰਿਜ਼ਲਟ ਆ ਜਾਂਦਾ ਹੈ? ਗੁਰੀ, ਤੁਸੀਂ ਕਿਹੜੀ ਕੰਟਰੀ ਵਾਸਤੇ ਪੁੱਛ ਰਹੇ ਹੋ? If you can ask that, ਕਿਹੜੀ ਕੰਟਰੀ ਵਾਸਤੇ ਤੁਸੀਂ ਪੁੱਛ ਰਹੇ ਹੋ, ਮੈਂ ਉਹਦਾ ਜਵਾਬ ਤੁਹਾਨੂੰ ਦੇ ਦੂੰਗਾ।
ਸੋ ਸਟੂਡੈਂਟਸ, ਹੁਣ ਗੱਲ ਕਰ ਲੈਂਦੇ ਆ ਥੋੜੀ ਜੀ ਕੋਰਸਿਸ ਬਾਰੇ। ਜਿਹੜੇ ਸਟੂਡੈਂਟਸ Australia ਜਾਣਾ ਚਾਹੁੰਦੇ ਨੇ, ਪਲਾਨ ਕਰ ਰਹੇ ਨੇ, ਜਿਨ੍ਹਾਂ ਨੇ ਹਜੇ ਅਪਲਾਈ ਨਹੀਂ ਕੀਤਾ, ਪਲੱਸ 2 ਤੋਂ ਬਾਅਦ ਕਿਹੜੇ-ਕਿਹੜੇ courses non medical, medical, commerce ਵਾਲੇ ਸਟੂਡੈਂਟਸ ਆਪਟ ਕਰ ਸਕਦੇ ਨੇ, ਕੀ ਕ੍ਰਾਈਟੇਰੀਆ ਸੋਚ ਕੇ ਚੱਲਣ ਤੇ ਅੱਗੇ ਚੱਲ ਕੇ ਕੀ ਬੈਨੀਫਿਟ ਉਹ ਕੋਰਸ ਤੋਂ ਬਾਅਦ ਉਹ ਐਕਸਪੈਕਟ ਕਰ ਸਕਦੇ ਨੇ?
ਸਰ, ਅਗੇਨ ਮੈਂ ਤੁਹਾਨੂੰ, सर, 10th के बाद कौन सी कंट्री का Study ਵੀਜ਼ਾ लग सकता है? ਦੀਪਕ, ਦੇਖੋ, ਤੁਸੀਂ ਸਿੰਗਾਪੁਰ ਟਰਾਈ ਕਰ ਸਕਦੇ ਹੋ। ਆਈ ਪਰਸਨਲੀ ਸੁਜੈਸਟ ਕਿ Singapore is a very good destination. ਤੁਸੀਂ ਉੱਥੇ ਅਪਲਾਈ ਕਰੋ ਐਂਡ ਸਿੰਗਾਪੁਰ ਦੇ ਵਿੱਚ 10th ਤੋਂ ਬਾਅਦ बहुत अच्छी अपॉर्चुनिटी है। आप 10th के बाद अगर एजुकेशन के लिए देखना चाहते हो, it can be a good pathway to your dream, ਕਿਉਂਕਿ ਸਿੰਗਾਪੁਰ ਤੋਂ ਦੇਖੋ, ਇੱਕ ਤਾਂ ਜੇ ਤੁਸੀਂ ਸਿੰਗਾਪੁਰ 'ਚ ਰਹਿ ਕੇ ਫਿਊਚਰ ਦੇਖ ਰਹੇ ਹੋ, that is also a possibility, but ਨਾਲ ਦੀ ਨਾਲ ਜੇ ਤੁਸੀਂ ਸਿੰਗਾਪੁਰ ਤੋਂ ਪਾਥਵੇ ਓਪਰਚੁਨਿਟੀ ਐਕਸਪਲੋਰ ਕਰ ਰਹੇ ਹੋ for a country like Canada, for a country like UK, for a country like Australia, ਤੁਸੀਂ ਉਹ ਵੀ ਐਕਸਪਲੋਰ ਕਰ ਸਕਦੇ ਹੋ। That can also be a very good platform for you. Yes, Singapore से Australia भी जा सकते हैं, पाथवे अपॉर्चुनिटीज हैं। आप हमारी टीम के साथ संपर्क करिए, हम आपको डेफिनेटली उसके ऊपर गाइड करेंगे और आपका ड्रीम पूरा करने में आपको हेल्प करेंगे। गुरी, आपके केस में Australia में देखो, मैंने पहले बताया 60 डेज का प्रोसेस Time है। एज पर एम्बेसी 60 दिन लगते हैं वीजा आने के लिए या रिजल्ट आने के लिए, I should say. So 60 days average timeline है। ਸੋ ਸਰ, ਤੁਸੀਂ ਮੇਰੇ ਤੋਂ ਇੱਕ ਸਵਾਲ ਪੁੱਛਿਆ ਸੀਗਾ in terms of programs. So sir, ਪਹਿਲੀ ਚੀਜ਼ ਮੈਂ ਇਹੀ ਰਿਪੀਟ ਕਰੂੰਗਾ ਜੋ ਮੈਂ ਹਰ ਪਲੇਟਫਾਰਮ ਦੇ ਉੱਤੇ ਐਂਡ ਸਪੈਸ਼ਲੀ ਤੁਹਾਡੇ ਚੈਨਲ ਦੇ ਉੱਤੇ ਆ ਕੇ ਵੀ ਦੱਸਦਾ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ ਜਿਸ ਕੰਟਰੀ 'ਚ ਅਸੀਂ ਅਪਲਾਈ ਕਰ ਰਹੇ ਹਾਂ, ਉੱਥੇ ਦੀ ਨੈਸ਼ਨਲ ਸਕਿੱਲ ਲੇਬਰ ਸ਼ਾਰਟੇਜ ਨੂੰ ਚੈੱਕ ਕਰਨਾ ਪਏਗਾ। ਸਾਨੂੰ ਇਹ ਦੇਖਣਾ ਪਏਗਾ ਕਿ ਉੱਥੇ ਕਿਹੋ ਜਿਹੀਆਂ ਨੌਕਰੀਆਂ ਦਾ ਘਾਟਾ ਹੈ ਤੇ ਉਹੋ ਜਿਹੇ ਪ੍ਰੋਗਰਾਮ ਚੁਣਨੇ ਪੈਣਗੇ। Study ਵੀਜ਼ਾ ਕਿਉਂ ਲੱਗਦਾ ਹੈ? Study ਵੀਜ਼ਾ ਇਸ ਲਈ ਲੱਗਦਾ ਹੈ, ਕੰਟਰੀ ਕਹਿੰਦੀ ਹੈ ਕਿ ਸਾਨੂੰ ਇਸ ਫੀਲਡ ਦੇ ਵਿੱਚ ਲੋਕਾਂ ਦੀ ਲੋੜ ਹੈ, ਤੁਸੀਂ ਸਾਡੀ ਕੰਟਰੀ 'ਚ ਆਓ, ਉਹਦੇ ਰਿਲੇਟਡ ਪੜ੍ਹਾਈ ਕਰੋ ਤਾਂ ਕਿ ਤੁਸੀਂ ਸਮਝ ਸਕੋ ਕਿ ਸਾਡੀ ਕੰਟਰੀ 'ਚ ਉਹ ਕੰਮ ਕਿੱਦਾਂ ਕੀਤਾ ਜਾਂਦਾ ਹੈ। ਜਦੋਂ ਤੁਸੀਂ ਉਹ ਕੰਮ ਸਿੱਖ ਲਿਆ ਤਾਂ ਅਸੀਂ ਤੁਹਾਨੂੰ ਨੌਕਰੀ ਵੀ ਦੇਵਾਂਗੇ Work Permit ਦੇ ਜ਼ਰੀਏ। So we have to explore that. ਜੇ ਮੈਂ ਗੱਲ ਕਰਾਂ ਜਨਰਲੀ ਪ੍ਰੋਗਰਾਮਸ ਦੀ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ, ਇੰਜੀਨੀਅਰਿੰਗ ਦੇ ਟੈਕਨੀਕਲ ਪ੍ਰੋਗਰਾਮਸ, ਸਟੈਮ ਪ੍ਰੋਗਰਾਮਸ, ਉਸ ਤੋਂ ਬਾਅਦ ਡੇਟਾ ਐਨਾਲਿਟਿਕਸ, ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਸੌਫਟਵੇਅਰ ਡਿਵੈਲਪਮੈਂਟ, ਸਾਈਬਰ ਸਿਕਿਉਰਿਟੀ ਬਹੁਤ ਸਟਰੋਂਗ ਪ੍ਰੋਗਰਾਮ ਹੈ ਅੱਜ ਦੇ ਸਮੇਂ ਦੇ ਵਿੱਚ, ਜਿਹੜਾ ਬਹੁਤ ਇੰਪੈਕੇਬਲ ਓਪਰਚੁਨਿਟੀਜ਼ ਲੈ ਕੇ ਆ ਰਿਹਾ ਹੈ। ਡਿਜੀਟਲ ਮੀਡੀਆ ਇੱਕ ਬਹੁਤ ਵੱਡੀ ਫੀਲਡ ਬਣ ਚੁੱਕਾ ਹੈ, ਜਿਹਦੇ ਵਿੱਚ ਤੁਸੀਂ ਅਪਲਾਈ ਕਰਕੇ ਫਿਊਚਰ ਦੇ ਵਿੱਚ ਨਾ ਸਿਰਫ Job ਕਰ ਸਕਦੇ ਹੋ ਬਟ ਇੱਕ ਚੰਗਾ ਭਵਿੱਖ ਬਣਾ ਸਕਦੇ ਹੋ। ਬਹੁਤ ਸਾਰੇ ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਨੇ ਆਰਟਸ ਕੀਤੀ ਹੋਈ ਹੈ ਤੇ ਉਹ ਹੈਲਥ ਕੇਅਰ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਨੇ। ਹੈਲਥ ਐਂਡ ਨਿਊਟ੍ਰੀਸ਼ਨ ਦੇ ਪ੍ਰੋਗਰਾਮ ਅਵੇਲੇਬਲ ਨੇ Canada ਦੇ ਵਿੱਚ ਵੀ, ਜਿਹਦੇ ਵਿੱਚ ਤੁਸੀਂ ਅਪਲਾਈ ਕਰਕੇ ਆਪਣਾ ਇੱਕ ਚੰਗਾ ਭਵਿੱਖ ਬਣਾ ਸਕਦੇ ਹੋ।
ਉਸ ਤੋਂ ਬਾਅਦ ਤੁਸੀਂ, ਇਸੇ ਕਰਕੇ ਮੈਂ ਕਹਿ ਰਿਹਾ ਕਿ ਪ੍ਰੋਗਰਾਮ ਦੀ ਚੋਣ ਬਹੁਤ ਜ਼ਰੂਰੀ ਹੈ। ਤੁਹਾਡਾ ਸਵਾਲ ਬਹੁਤ ਅੱਛਾ ਤੁਸੀਂ ਪੁੱਛਿਆ ਹੈ। ਜਿਹੜੇ ਵਿਦਿਆਰਥੀਆਂ ਨੇ ਕਾਮਰਸ ਕੀਤੀ ਹੋਈ ਹੈ, ਬਿਜ਼ਨਸ ਦੀਆਂ ਸਪੈਸ਼ਲਾਈਜੇਸ਼ਨਸ ਵੱਲ ਰੁਖ ਕਰੋ। ਜਨਰਲ ਬਿਜ਼ਨਸ ਪ੍ਰੋਗਰਾਮਸ ਨਾ ਚੂਜ਼ ਕਰੋ, ਸਪੈਸ਼ਲਾਈਜੇਸ਼ਨਸ ਚੂਜ਼ ਕਰੋ। ਪ੍ਰੋਫੈਸ਼ਨਲ ਅਕਾਊਂਟਿੰਗ ਦੀ, ਸਪਲਾਈ ਚੇਨ ਮੈਨੇਜਮੈਂਟ ਦੀ, ਇਹੋ ਜਿਹੇ ਪ੍ਰੋਗਰਾਮਸ ਨੂੰ ਚੂਜ਼ ਕਰੋਗੇ ਤਾਂ ਤੁਹਾਨੂੰ ਇੱਕ ਡੈਫੀਨੇਟ ਫਿਊਚਰ ਓਪਰਚੁਨਿਟੀ ਕ੍ਰੀਏਟ ਹੋਏਗੀ। ਉਸ ਤੋਂ ਬਾਅਦ ਜੇ ਕਿਸੇ ਵੀ Stream ਦੇ ਵਿੱਚ ਤੁਸੀਂ ਪੜ੍ਹਾਈ ਕੀਤੀ ਹੈ, Public ਰਿਲੇਸ਼ਨਸ ਦੇ ਪ੍ਰੋਗਰਾਮ ਹੁੰਦੇ ਨੇ, ਸੋਸ਼ਲ Work ਦੇ ਪ੍ਰੋਗਰਾਮ ਨੇ, early child care, early childhood ਦੇ ਪ੍ਰੋਗਰਾਮਸ ਨੇ, ਇਹਨਾਂ ਨੂੰ ਐਕਸਪਲੋਰ ਕਰੋ। ਨਰਸਿੰਗ ਦਾ ਪ੍ਰੋਗਰਾਮ ਮੈਂ ਬਹੁਤ ਸਟਰੋਂਗਲੀ ਰੈਕਮੈਂਡ ਕਰਦਾ ਵਿਦਿਆਰਥੀਆਂ ਨੂੰ, ਉਹਨੂੰ ਐਕਸਪਲੋਰ ਕਰੋ। ਉਸ ਤੋਂ ਬਾਅਦ ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਲਾਅ ਦਾ ਪ੍ਰੋਗਰਾਮ ਹੈ, that can be a good platform for you, ਜਿਹਨੂੰ ਐਕਸਪਲੋਰ ਕਰਕੇ ਤੁਸੀਂ ਇੱਕ ਚੰਗਾ ਭਵਿੱਖ ਬਣਾ ਸਕਦੇ ਹੋ। So that is some of the programs I would suggest ਕਿ ਸਟੂਡੈਂਟਸ ਨੂੰ ਅਪਲਾਈ ਕਰਨਾ ਚਾਹੀਦਾ ਹੈ।
ਸੋ ਸਟੂਡੈਂਟਸ, ਲਾਸਟ 10 ਮਿੰਟ ਹੋਰ ਨੇ ਸਾਡੇ ਸੈਸ਼ਨ ਦੇ, ਸੋ ਪੂਰੀ ਕੋਸ਼ਿਸ਼ ਰਹੇਗੀ ਲਾਸਟ ਦੇ 10 ਮਿੰਟ ਵਿੱਚ ਵੀ ਵੱਧ ਤੋਂ ਵੱਧ ਸਟੂਡੈਂਟਸ ਨੂੰ ਗਾਈਡੈਂਸ ਮਿਲ ਸਕੇ। ਸੋ ਕਾਲ ਵੀ ਕਰ ਸਕਦੇ ਹੋ 90413 90412 ਤੇ ਨਾਲ ਦੀ ਨਾਲ ਕਮੈਂਟ ਸੈਕਸ਼ਨ 'ਚ ਵੀ ਪੁੱਛ ਸਕਦੇ ਹੋ। ਗੁਰੀ ਪੁੱਛ ਰਹੇ, ਸਰ, Canada ਦੇ Study ਵੀਜ਼ਾ ਆਉਂਦੇ ਅੱਜ ਦੇ Time?
ਬਿਲਕੁਲ ਸਰ, Canada ਦੇ ਵਿੱਚ ਜੇ ਤੁਸੀਂ ਮਾਸਟਰਸ ਦੇ ਪ੍ਰੋਗਰਾਮ 'ਚ ਅਪਲਾਈ ਕਰੋਗੇ ਤਾਂ ਤੁਹਾਡਾ ਵੀਜ਼ਾ ਜ਼ਰੂਰ ਆਏਗਾ। Canada ਦੇ ਵਿੱਚ ਮਾਸਟਰਸ ਦੇ ਪ੍ਰੋਗਰਾਮ 'ਚ ਅਪਲਾਈ ਕਰੋ। ਮੈਂ ਬੈਚਲਰਸ ਦੇ ਜਿੰਨੇ ਵਿਦਿਆਰਥੀ ਨੇ, ਜਿਨ੍ਹਾਂ ਨੇ ਬੈਚਲਰਸ ਕੀਤੀ ਹੋਈ ਹੈ, ਮਾਸਟਰਸ ਕੀਤੀ ਹੋਈ ਹੈ, ਮੇਰਾ ਸੁਜੈਸ਼ਨ ਇਹ ਹੈ ਕਿ ਤੁਸੀਂ ਮਾਸਟਰਸ ਦੇ ਪ੍ਰੋਗਰਾਮ ਨੂੰ ਚੁਣੋ। ਚਾਹੇ ਤੁਹਾਡੀ ਪ੍ਰੋਫਾਈਲ ਨੂੰ 5-7 ਸਾਲ ਦਾ ਗੈਪ ਵੀ ਪੈ ਚੁੱਕਾ ਹੈ, still you can explore masters. And ਉਸ ਤੋਂ ਬਾਅਦ ਜਿਹੜੇ ਪ੍ਰੋਗਰਾਮ CIP list ਦੇ ਵਿੱਚ ਆਉਂਦੇ ਨੇ, ਉੱਥੇ ਦੀ ਜਿਹੜੀ Job ਮਾਰਕੀਟ ਹੈ ਉਹਦੇ ਅਕੋਰਡਿੰਗ ਜਿਹੜੇ ਪ੍ਰੋਗਰਾਮਸ Work Permit approved ਨੇ, ਉਹਨਾਂ ਨੂੰ ਚੁਣੋ। Private Colleges ਦੇ ਵਿੱਚ ਹਾਲ ਦੀ ਘੜੀ ਅਪਲਾਈ ਨਾ ਕਰੋ, ਠੀਕ ਹੈ ਜੀ। ਐਂਡ ਸਕਾਲਰਸ਼ਿਪ ਬਹੁਤ ਅੱਛੀ ਹੈ, ਰੀਜਨਲ ਏਰੀਆਜ਼ ਨੂੰ ਪਿਕ ਕਰੋ। ਮੈਂ ਅੱਜ ਵੀ ਆਪਣੀ ਟੀਮ ਦੇ ਨਾਲ ਗੱਲ ਕਰ ਰਿਹਾ ਸੀ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਜੇ ਸਸਕੈਚੁਅਨ ਵੱਲ ਰੁਖ ਕਰੋ, ਜੇ ਤੁਸੀਂ ਓਨਟਾਰੀਓ 'ਚ ਜਾਣਾ ਚਾਹੁੰਦੇ ਹੋ, ਕਿੰਗਸਟਨ ਵੱਲ ਰੁਖ ਕਰੋ, ਉਹ ਡੈਸਟੀਨੇਸ਼ਨਸ ਪਿਕ ਕਰੋ ਜਿੱਥੇ ਇਸ time shortage of people ਹੈ, ਜਿੱਥੇ ਕਰਾਊਡ ਵੱਧ ਚੁੱਕਾ ਹੈ, ਕੰਪੀਟੀਸ਼ਨ ਵੱਧ ਚੁੱਕਾ ਹੈ, ਸੀਟਾਂ ਘੱਟ ਨੇ, ਉੱਥੇ ਤੁਹਾਨੂੰ ਪ੍ਰੋਬਲਮ ਆਏਗੀ। ਨਾਇਗਰਾ ਬਹੁਤ ਅੱਛੀ ਲੋਕੇਸ਼ਨ ਹੈ ਹਸਪਿਟੈਲਿਟੀ ਦੇ ਪ੍ਰੋਗਰਾਮਸ ਵਾਸਤੇ, ਬਹੁਤ ਅੱਛੀ ਲੋਕੇਸ਼ਨ ਹੈ। ਉੱਥੇ ਟੂਰਿਜ਼ਮ ਬਹੁਤ ਜ਼ਿਆਦਾ ਹੈ, ਅੱਜ ਵੀ ਟੂਰਿਜ਼ਮ ਹੈ, ਲੋਕ ਜਾਂਦੇ ਨੇ ਉੱਥੇ ਦੇ ਲੋਕਲ ਲੋਕ ਜਾਂਦੇ ਨੇ, ਕਮਿਊਨਿਟੀ ਬਹੁਤ ਸਟਰੋਂਗ ਹੈ। ਉੱਥੇ Part Time ਜੌਬਸ ਵੀ ਅਵੇਲੇਬਲ ਨੇ। ਨਾਇਗਰਾ ਕਾਲਜ ਹੈ ਉੱਥੇ, ਬਹੁਤ ਵਧੀਆ ਕਾਲਜ ਹੈ। ਉੱਥੇ ਦੇ ਵਿੱਚ ਉਹਨਾਂ ਦੇ ਤਾਂ ਆਪਣੇ ਰੈਸਟੋਰੈਂਟ ਬਣੇ ਹੋਏ ਨੇ ਅੰਦਰ, ਜਿੱਥੇ ਇੱਕ ਵਿਦਿਆਰਥੀ Part Time Job ਵੀ ਕਰ ਸਕਦਾ। ਮੈਂ ਖੁਦ ਉੱਥੇ ਵਿਜ਼ਿਟ ਕੀਤਾ ਹੋਇਆ ਐਂਡ ਉੱਥੇ ਇੱਕ ਬਹੁਤ ਹੀ ਸਟਰੋਂਗ ਓਪਰਚੁਨਿਟੀ ਵਿਦਿਆਰਥੀਆਂ ਨੂੰ ਮਿਲ ਸਕਦੀ ਹੈ। ਸੋ ਵੀਜ਼ਾ ਬਿਲਕੁਲ ਆਏਗਾ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਨਵੀਂ ਅਪਡੇਟ ਦੇ ਅਕੋਰਡਿੰਗ ਵੀ ਉਹਨਾਂ ਨੇ ਕਿਹਾ ਹੈ ਕਿ ਲਿਮਿਟੇਸ਼ਨਸ ਆਫ ਸੀਟਸ ਲਿਆਉਣਗੇ, ਬਟ ਵਿਦਿਆਰਥੀ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਅਸੀਂ ਵੀਜ਼ਾ ਬੰਦ ਕਰ ਰਹੇ ਹਾਂ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਅਸੀਂ ਵਿਦਿਆਰਥੀਆਂ ਨੂੰ ਵੀਜ਼ਾ ਨਹੀਂ ਦੇਣਾ। ਉਹ ਕਹਿ ਰਹੇ ਕਿ ਅਸੀਂ ਕਿਹਨਾਂ ਵਿਦਿਆਰਥੀਆਂ ਨੂੰ ਵੀਜ਼ਾ ਦੇਣਾ ਹੈ, ਉਹ ਇਹ ਸਮਝ ਲਓ, ਉਹਦੀ ਗਾਈਡਲਾਈਨਸ ਕੀ ਨੇ ਉਹ ਸਮਝ ਲਓ। ਸੋ ਇੱਦਾਂ ਨਹੀਂ ਹੈ ਕਿ ਉਹ ਓਪਰਚੁਨਿਟੀ ਨਹੀਂ ਕ੍ਰੀਏਟ ਦੇ ਰਹੇ, ਓਪਰਚੁਨਿਟੀ ਅਵੇਲੇਬਲ ਹੈ। ਸਹੀ ਪ੍ਰੋਗਰਾਮ ਦੀ ਚੋਣ ਕਰਨਾ, ਉਹ ਸਹੀ ਲੋਕੇਸ਼ਨ ਦੀ ਚੋਣ, ਅੰਡਰਸਟੈਂਡ ਕਰੋ ਕਿ ਘਾਟ ਕਿੱਥੇ ਹੈ ਤੇ ਉੱਥੇ ਸਪਲਾਈ ਹੋਏਗੀ ਤਾਂ ਫਾਇਦਾ ਹੈ ਨਾ। ਜਿੱਥੇ ਘਾਟਾ ਹੈ ਹੀ ਨਹੀਂ, ਆਲਰੇਡੀ ਇੰਨਾ ਕੁਝ ਪਿਆ ਹੈ, ਉੱਥੇ ਅਸੀਂ ਹੋਰ ਸਮਾਨ ਭਰੀ ਜਾਈਏ ਤਾਂ ਉਹ ਪ੍ਰੋਬਲਮ ਹੀ ਹੋਊਗੀ, ਉਹਨਾਂ ਨੇ ਕਹਿਣਾ ਬਸ ਕਰੋ।
ਠੀਕ ਹੈ ਜੀ, ਇੱਕ ਕਮਰੇ ਦੇ ਵਿੱਚ ਜੇ ਆਟੇ ਦੀਆਂ 50 ਬੋਰੀਆਂ ਆ ਸਕਦੀਆਂ ਨੇ, ਸੌਰੀ ਮੈਂ ਬਹੁਤ ਹੀ ਦੇਸੀ ਐਗਜ਼ਾਮਪਲ ਦੇ ਰਿਹਾ ਤੁਹਾਨੂੰ, ਇੱਕ ਕਮਰੇ ਦੇ ਵਿੱਚ ਜੇ 50 ਬੋਰੀਆਂ ਆ ਸਕਦੀਆਂ ਤਾਂ 51 ਨਹੀਂ ਰੱਖ ਸਕਦੇ। ਜਦੋਂ 51ਵੀਂ ਰੱਖਣ ਲੱਗਾਂਗੇ ਤੇ ਸਾਹਮਣੇ ਆਪ ਹੀ ਤੁਸੀਂ ਕਹਿ ਦੋਗੇ ਵੀ ਰੁਕ ਜਾਓ, ਦੂਸਰੇ ਕਮਰੇ 'ਚ ਚਲੇ ਜਾਓ, ਰਾਈਟ ਜੀ? ਇਹੀ ਅਪਰੋਚ ਆ, ਸਮਝਣ ਦੀ ਲੋੜ ਆ। ਕਿਸੇ ਵੀ ਬੈਕਗ੍ਰਾਉਂਡ ਦਾ ਵਿਦਿਆਰਥੀ ਆ, ਆਰਟਸ ਆ, ਨਾਨ ਮੈਡੀਕਲ ਆ, ਮੈਡੀਕਲ ਆ, ਕਾਮਰਸ ਆ, ਹਿਊਮੈਨਿਟੀਜ਼ ਆ, ਹਰ ਵਿਦਿਆਰਥੀ ਲਈ ਪ੍ਰੋਗਰਾਮ ਆਪਸ਼ਨ ਅਵੇਲੇਬਲ ਹੈ। ਜ਼ਰੂਰਤ ਹੈ ਸਮਝਣ ਦੀ ਕਿ ਕਿਹੜੀ University ਦੀ ਚੋਣ ਕਰਨੀ ਹੈ, ਕਿਹੜੇ ਕਾਲਜ ਦੀ ਚੋਣ ਕਰਨੀ ਹੈ। ਅੱਜ ਮੈਂ ਆਪਣੀ ਟੀਮ ਨਾਲ ਇੱਕ ਹੋਰ ਡਿਸਕਸ਼ਨ ਕਰ ਰਿਹਾ ਸੀ, ਉਹਨਾਂ ਨੇ ਮੈਨੂੰ ਸਾਰਨੀਆ ਦੇ ਬਾਰੇ ਦੱਸਿਆ, ਮੈਂ ਖੁਦ ਸਾਰਨੀਆ ਦੇ ਬਾਰੇ ਪੜ੍ਹਿਆ ਹੋਇਆ ਹੈ। ਫਰੂਟਸ ਦਾ ਇੰਪੋਰਟ USA ਤੋਂ ਹੁੰਦਾ ਹੈ, USA ਨਾਲ ਫਰੂਟਸ ਦੇ ਰਿਲੇਟਡ ਇੰਪੋਰਟ ਐਕਸਪੋਰਟ ਦਾ ਕੰਮ ਉਸ ਰੀਜਨ ਤੋਂ ਹੁੰਦਾ ਹੈ। ਸਾਰਨੀਆ Canada ਦੇ ਵਿੱਚ ਹੈ ਤੇ ਉੱਥੇ ਲੈਂਬਟਨ ਕਾਲਜ ਹੈ, ਰਾਈਟ? ਸੋ ਵਿਦਿਆਰਥੀ ਜੋ ਉਸ ਏਰੀਆ ਨੂੰ ਚੂਜ਼ ਕਰਦੇ ਨੇ, ਇਹੋ ਜਿਹੀਆਂ Part Time Job opportunities ਤੇ ਚੰਗਾ ਫਿਊਚਰ ਵੀ ਅਵੇਲੇਬਲ ਹੈ। ਸੋ ਥੋੜ੍ਹਾ ਜਿਹਾ ਨਾ ਅੱਗੇ ਵਧਣ ਦੀ ਲੋੜ ਹੈ ਕਿ ਆਇਲਸ ਦੇ ਵਿੱਚ 6 ਬੈਂਡ ਆ ਗਏ, 70% ਨੰਬਰ ਹੋ ਗਏ, ਬਿਜ਼ਨਸ ਦਾ ਪ੍ਰੋਗਰਾਮ ਲੈ ਲਿਆ, ਚਲੋ ਹੁਣ Canada ਦੀ ਫਾਈਲ ਲੌਂਚ ਕਰ ਦਿਓ, ਇੱਦਾਂ ਨਹੀਂ ਸੋਚਣਾ। ਥੋੜ੍ਹਾ ਜਿਹਾ ਡੀਟੇਲ ਜਾਣ ਦੀ ਲੋੜ ਹੈ। ਸਿਰਫ ਤੇ ਸਿਰਫ ਕੰਸਲਟੈਂਟ ਤੇ ਡਿਪੈਂਡ ਨਹੀਂ ਕਰਨਾ, ਕੰਸਲਟੈਂਟ ਤੋਂ ਸਮਝਣਾ ਹੈ ਕਿ ਉਹਦਾ ਫਿਊਚਰ ਕਿਵੇਂ ਬਣ ਸਕਦਾ ਹੈ। ਡਿਟੇਲਡ ਗੱਲ ਕਰੋ। 15 ਮਿੰਟ ਦੇ ਵਿੱਚ ਇੱਕ ਕੇਸ ਪ੍ਰੋਸੀਡ ਨਹੀਂ ਕਰ ਸਕਦੇ, 2 ਘੰਟੇ ਬੈਠ ਕੇ ਤਸੱਲੀ ਬਖਸ਼ ਡਿਸਕਸ਼ਨ ਕਰੋ, ਠੀਕ ਹੈ? ਜਿੱਦਾਂ ਮੈਂ ਤੁਹਾਡੇ ਨਾਲ ਹੁਣ ਇੰਨੀ ਤੇਜ਼ ਤੇਜ਼ ਗੱਲ ਕਰ ਰਿਹਾ ਕਿਉਂਕਿ ਮੈਂ ਚਾਹੁੰਦਾ ਮੈਂ ਅੱਧੇ ਘੰਟੇ 'ਚ ਜਿੰਨੀ ਕੁ ਇਨਫੋਰਮੇਸ਼ਨ ਤੁਹਾਨੂੰ ਦੇ ਸਕਾਂ ਮੈਂ ਦੇ ਹੀ ਜਾਵਾਂ, ਰਾਈਟ? ਪਰ ਉਹ ਵੀ ਥੋੜ੍ਹੀ ਹੈ, ਅੱਧਾ ਘੰਟਾ ਮੇਰੇ ਲਈ ਇਨਫ ਨਹੀਂ ਹੈ। ਤੁਸੀਂ ਇਹ ਸੋਚੋ, ਇੱਕ ਬੱਚੇ ਨੂੰ ਇੱਕ University ਹੈ, ਇੱਕ ਕਾਲਜ ਹੈ, ਇੱਕ ਪ੍ਰੋਗਰਾਮ ਦੇਣਾ, ਠੀਕ ਹੈ, ਉਹਦੇ ਲਈ 2 ਘੰਟੇ ਇਨਫ ਨੇ? ਨਹੀਂ, ਉਹਦਾ ਫਿਊਚਰ ਡਿਪੈਂਡ ਕਰਦਾ ਉਹਦੇ ਉੱਤੇ। ਸੋ ਮੇਰੇ ਸਟੂਡੈਂਟਸ ਨੂੰ ਐਡਵਾਈਸ ਹੈ ਕਿ ਥੋੜ੍ਹਾ Time ਦਿਓ। ਜਦੋਂ ਤੁਸੀਂ ਕਾਉਂਸਲਿੰਗ 'ਚ ਬੈਠਦੇ ਹੋ, ਸਵਾਲ ਪੁੱਛੋ। ਸਵਾਲ ਇਹ ਨਹੀਂ ਹੈ ਕਿ ਜੋ ਕਹਿਤਾ ਉਹ ਮੰਨ ਲਿਆ, ਖੁਦ ਵੀ ਰਿਸਰਚ ਕਰੋ।
ਜੀ, ਸੋ ਸਟੂਡੈਂਟਸ ਕੋਈ ਸਵਾਲ ਹੈ, 5 ਮਿੰਟ ਹੋਰ ਨੇ, ਤੁਸੀਂ ਕਾਲ ਕਰ ਸਕਦੇ ਹੋ। ਅਮਨਦੀਪ ਜੀ, Australia ਦੇ ਫੰਡਸ ਨੂੰ ਲੈ ਕੇ ਬੜੇ ਸਟੂਡੈਂਟਸ ਦੇ ਸਵਾਲ ਰਹਿੰਦੇ ਨੇ, ਸੋ ਕੁਝ ਕਲੈਰਿਟੀ ਜੇ ਤੁਸੀਂ ਸਟੂਡੈਂਟਸ ਨੂੰ ਦੇ ਸਕੋ, ਫੰਡ ਸ਼ੋ ਕਰਨੇ ਆ, ਕਿੰਨੇ ਸ਼ੋ ਕਰਨੇ ਆ, ਉਹਦੇ ਚ ਕਿਹੜੇ-ਕਿਹੜੇ ਫੈਕਟਰ ਨੇ ਜਿਹੜੇ ਬਹੁਤ ਧਿਆਨ ਦੇਣ ਵਾਲੇ ਹੁੰਦੇ ਨੇ?
ਸ਼ੋਰ ਸਰ, ਜਿਵੇਂ ਕਿ ਮੈਂ ਸਰ ਤੁਹਾਨੂੰ ਸਟਾਰਟਿੰਗ 'ਚ ਵੀ ਦੱਸਿਆ, ਜਦੋਂ Australia 'ਚ ਫੰਡਸ ਦੀ ਗੱਲ ਕਰੀਏ, ਦੇਖੋ ਫੰਡਸ ਜੀਐਸ ਦੇ Time ਦੇ ਉੱਤੇ, ਜਨਰਲ ਸਟੂਡੈਂਟ ਪ੍ਰੋਸੈਸ ਦੇ Time ਦੇ ਉੱਤੇ, ਦੂਜੇ ਨੰਬਰ ਤੇ ਐਮਬੈਸੀ 'ਚ ਫਾਈਲ ਲੌਂਚ ਕਰਨ ਦੇ Time ਦੇ ਉੱਤੇ ਦਿਖਾਏ ਜਾਂਦੇ ਨੇ। ਜਦੋਂ ਮੈਂ ਜੀਐਸ ਪ੍ਰੋਸੈਸ ਕਰਨਾ ਹੈ ਤਾਂ ਮੇਰੀ fees plus living cost plus my return ticket are checked. ਮੈਂ ਲਮਸਮ ਤੁਹਾਨੂੰ ਦੱਸਾਂ, ਔਨ ਐਨ ਐਵਰੇਜ ਇੱਕ ਚੰਗੀ University ਦੀ ਫੀਸ 30 ਤੋਂ 35 ਹਜ਼ਾਰ ਦੇ ਵਿੱਚ ਆ ਜਾਂਦੀ ਹੈ, ਕੁਛ ਇੱਕ ਦੇ ਵਿੱਚ ਘੱਟ ਵੀ ਹੁੰਦੀ ਹੈ, 25 ਤੋਂ 30 ਹਜ਼ਾਰ 'ਚ ਵੀ ਹੁੰਦੀ ਹੈ। ਕੁਛ ਇੱਕ ਚੰਗੇ Colleges ਨੇ ਜਿਨ੍ਹਾਂ ਦੇ ਵਿੱਚ ਇਸ ਤੋਂ ਵੀ ਘੱਟ ਹੁੰਦੇ ਨੇ, ਬਟ ਐਵਰੇਜ ਲੈ ਕੇ ਚੱਲੀਏ ਤਾਂ 60 ਤੋਂ 65 ਹਜ਼ਾਰ ਡਾਲਰ ਦੇ ਵਿੱਚ ਵਿੱਚ ਜਿਹੜਾ ਇੱਕ ਅਮਾਉਂਟ ਵਿਦਿਆਰਥੀ ਨੂੰ ਸ਼ੋਅ ਕਰਨਾ ਹੈ। ਤੇ ਜੇ ਮੈਂ ਉਹਦੀ ਤੁਹਾਨੂੰ ਐਗਜ਼ੈਕਟ ਕਰੰਟ ਫਿਗਰ ਦੱਸਾਂ ਤੇ ਮੋਟਾ ਮੋਟਾ ਇਹ 34 ਲੱਖ ਰੁਪਏ ਬਣ ਜਾਂਦਾ, ਜਿਵੇਂ 65,000, 30 ਤੋਂ 35 ਲੱਖ ਰੁਪਏ ਦੇ ਵਿੱਚ ਵਿੱਚ ਜਿਹੜੇ ਫੰਡਸ ਨੇ ਤੁਹਾਨੂੰ ਚਾਹੀਦੇ ਨੇ। ਐਂਡ ਜਿਵੇਂ ਕਿ ਮੈਂ ਸਟਾਰਟਿੰਗ 'ਚ ਦੱਸਿਆ ਕਿ ਤੁਹਾਡੀ ਜਿਹੜੀ ਫੀਸ ਹੈ, ਬਹੁਤ ਸਾਰੀਆਂ ਇਹੋ ਜਿਹੀਆਂ ਇੰਸਟੀਟਿਊਸ਼ਨਸ, Universities ਨੇ ਜੋ ਕਹਿੰਦੇ ਨੇ ਕਿ ਤੁਹਾਡੀ ਫੀਸ ਫਰੈਸ਼ ਵੀ ਚੱਲ ਜਾਏਗੀ। ਸਾਰੇ ਨਹੀਂ ਕਹਿੰਦੇ, ਕੁਛ ਇੱਕ ਕਹਿੰਦੇ ਨੇ। ਸੋ ਉਹ University ਤੁਸੀਂ ਅਪਲਾਈ ਕਰਦੇ ਹੋ ਤਾਂ ਜੀਐਸ ਦੇ Time ਦੇ ਉੱਤੇ ਤੁਸੀਂ ਫਰੈਸ਼ ਫੰਡ ਉਹਦੇ ਵਿੱਚ ਵੀ ਦਿਖਾ ਸਕਦੇ ਹੋ। 3 ਮਹੀਨੇ ਪੁਰਾਣੇ ਫੰਡ ਮੰਗੇ ਜਾਂਦੇ ਨੇ।
ਸੋਰਸ ਆਫ ਫੰਡਸ ਤਾਂ ਤੁਹਾਨੂੰ ਦੱਸ ਦਿੱਤਾ, ਬਟ ਫੰਡਸ ਕਿੱਥੋਂ ਆਏ ਨੇ? ਤੁਸੀਂ ਆਪਣਾ PF show ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪਣੀ FD show ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਐਜੂਕੇਸ਼ਨ ਲੋਨ ਲੈ ਸਕਦੇ ਹੋ। ਪਰ ਇੱਕ ਗੱਲ ਧਿਆਨ ਦੇਣ ਵਾਲੀ ਹੈ ਕਿ ਜਿਹੜਾ ਵੀ ਪੈਸਾ ਤੁਸੀਂ ਸ਼ੋਅ ਕਰ ਰਹੇ ਹੋ ਨਾ, ਉਹ ਪੈਸਾ ਲਿਕੁਇਡ ਫਾਰਮ 'ਚ ਤੁਹਾਡੇ ਅਕਾਊਂਟ 'ਚ ਹੋਣਾ ਚਾਹੀਦਾ। ਹੁਣ ਜਿਵੇਂ PF ਹੈ, PF ਦੀ ਕੰਡੀਸ਼ਨ ਹੈ ਕਿ ਉਹ 'ਚੋਂ 75% ਅਮਾਉਂਟ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਸ਼ੋਅ ਕਰਨਾ ਹੈ, ਠੀਕ ਹੈ ਜੀ। ਸੋ ਲਿਕੁਇਡ ਯਾਨੀ ਕਿ ਖਰਚ ਸਕਦੇ ਹੋ ਪੈਸਾ। ਤੁਸੀਂ ਆਪਣੀ ਜ਼ਮੀਨ ਦਿਖਾਤੀ, ਨਹੀਂ ਮੰਨੇ ਜਾਓਗੇ, ਕਿਉਂਕਿ ਉਹ ਪੈਸਾ ਖਰਚ ਨਹੀਂ ਹੋ ਰਿਹਾ ਨਾ। ਤੁਸੀਂ ਜ਼ਮੀਨ ਵੇਚ ਕੇ ਤੁਸੀਂ ਇਹ ਦਿਖਾਤਾ ਕਿ ਚਲੋ ਜੀ, ਅਸੀਂ 25 ਲੱਖ ਦੀ ਜ਼ਮੀਨ ਵੇਚੀ ਹੈ ਤੇ ਅਸੀਂ ਫੰਡ ਸ਼ੋਅ ਕਰਤੇ, ਪਰ ਉਹਦੇ ਵਿੱਚ ਸੋਰਸ ਆਫ ਫੰਡ ਦੇ ਵਿੱਚ ਆ ਗਿਆ ਕਿ ਇਹ ਤਾਂ ਵਨ Time ਇਨਵੈਸਟਮੈਂਟ ਹੋ ਗਈ, ਬਾਕੀ ਅਗਲੇ 2 ਸਾਲ ਦੀ ਪੜ੍ਹਾਈ ਜੇ ਬੈਚਲਰਸ ਹੈਗੀ, ਉਹ ਪੈਸਾ ਕਿੱਥੋਂ ਆਏਗਾ? ਸੋ ਸੋਰਸ ਆਫ ਫੰਡ ਜਿਹੜੇ ਨੇ, ਉਹ ਇਹ ਦੇਖਦੇ ਨੇ ਕਿ ਤੁਹਾਡੀ ਪੂਰੀ ਪੜ੍ਹਾਈ ਦੀ ਸੋਰਸ ਹੋ ਸਕਦੀ ਹੈ ਇੱਥੋਂ ਇਨਕਮ, ਖਰਚਾ ਜਾਂ ਨਹੀਂ। ਆਲਰਾਈਟ, ਸੋ SOP ਦੇ ਵਿੱਚ ਇਸ ਚੀਜ਼ ਨੂੰ ਬਹੁਤ ਧਿਆਨ ਦੇ ਨਾਲ ਤੇ ਡੀਟੇਲ ਦੇ ਵਿੱਚ ਐਕਸਪਲੇਨ ਕੀਤਾ ਜਾਂਦਾ ਹੈ। ਕਿੰਨਾ ਪੈਸਾ ਹੈ, ਪੈਸਾ ਕਿੱਥੋਂ ਆਇਆ ਹੈ, ਕਿੱਦਾਂ ਆਇਆ ਹੈ, ਕਿਉਂ ਆਇਆ ਹੈ। ਜੇ ਤੁਹਾਡੇ ਫਾਦਰ ਤੁਹਾਨੂੰ ਪੈਸਾ ਦੇ ਰਹੇ ਨੇ, ਉਹ ਆਪਣੀ ਹਾਰਡ ਅਰਨਡ ਮਨੀ ਤੁਹਾਨੂੰ ਕਿਉਂ ਦੇ ਰਹੇ ਨੇ? Australia ਨੂੰ ਹੀ ਤੁਸੀਂ ਕਿਉਂ ਚੁਣਿਆ ਹੈ? ਤੁਸੀਂ ਆਪਣੀ ਕੰਟਰੀ ਦੇ ਵਿੱਚ ਹੀ ਕਿਉਂ ਨਹੀਂ ਪੜ੍ਹ ਰਹੇ ਹੋ? ਹੁਣ ਤਾਂ ਇੰਡੀਆ ਦੇ ਵਿੱਚ ਵੀ ਆਸਟ੍ਰੇਲੀਅਨ Universities ਦੇ ਕੈਂਪਸ ਖੁੱਲ੍ਹ ਰਹੇ ਨੇ, ਜਿਵੇਂ ਕਿ ਡੀਕਨ University. ਸੋ ਇੰਡੀਆ 'ਚ ਹੀ ਕਿਉਂ ਪੜ੍ਹ ਰਹੇ ਹੋ ਤੁਸੀਂ? ਇੰਨਾ ਖਰਚਾ ਕਰਕੇ ਉੱਥੇ ਕਿਉਂ ਜਾ ਰਹੇ ਹੋ, ਜਦਕਿ ਤੁਸੀਂ ਇੰਡੀਆ ਦੇ ਵਿੱਚ ਆਪਣੀ ਲਿਵਿੰਗ ਕਾਸਟ ਕਾਫੀ ਹੱਦ ਤੱਕ 50% ਤੋਂ ਥੱਲੇ ਲਿਆ ਸਕਦੇ ਹੋ? ਸੋ ਸਰ, ਫੰਡਸ ਨੂੰ ਦਿਖਾਉਣ ਦਾ ਤਰੀਕਾ ਬਹੁਤ ਹੀ ਸਲੀਕੇ ਵਾਲਾ ਐਂਡ ਜੈਨੂਇਨ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟਸ ਅਪ ਟੂ ਡੇਟ ਹੋਣੇ ਚਾਹੀਦੇ ਨੇ। ਹੁਣ ਜਿੱਦਾਂ ਇੱਕ ਐਗਜ਼ਾਮਪਲ ਦੱਸਦਾ ਹਾਂ ਕਿ ਨਵੰਬਰ ਮਹੀਨਾ ਚੱਲ ਰਿਹਾ, ਨਵੰਬਰ ਦੇ ਵਿੱਚ ਮੈਂ ਆਪਣੇ ਫੰਡ ਸਬਮਿਟ ਕੀਤੇ। ਹੁਣ GS ਦੀ ਫਾਈਲ ਮੈਂ ਪ੍ਰੋਸੈਸ ਸ਼ੁਰੂ ਕਰ ਦਿੱਤਾ GS ਦਾ ਆਪਣਾ, ਐਂਡ ਦਸੰਬਰ ਮਿਡ ਦੇ ਵਿੱਚ ਉਹਨਾਂ ਨੇ ਮੇਰੇ ਤੋਂ ਇੱਕ ਨਵਾਂ ਡਾਕੂਮੈਂਟ ਮੰਗ ਲਿਆ। ਤਾਂ ਉਹਦੀ ਜਿਹੜੀ ਟਾਈਮਲਾਈਨ ਹੋਏਗੀ ਨਾ, ਉਹ ਐਜ਼ ਪਰ ਦਸੰਬਰ ਹੋਏਗੀ, ਨਾਟ ਐਜ਼ ਪਰ ਨਵੰਬਰ, ਕਿਉਂਕਿ ਉਹਨਾਂ ਨੇ ਇਹ ਵੀ ਚੈੱਕ ਕਰਨਾ ਕਿ ਲੇਟੈਸਟ ਡਾਕੂਮੈਂਟ ਕੀ ਕਹਿੰਦਾ ਹੈ, ਕਿ ਲੇਟੈਸਟ ਫੰਡ ਅਪਡੇਟ ਕੀ ਹੈ। ਉਹੀ ਚੀਜ਼ ਮੈਂ ਐਮਬੈਸੀ 'ਚ ਫਾਈਲ ਲੌਂਚ ਕਰਨ ਲੱਗਿਆ ਦੇਖਣੀ ਹੈ। ਸੋ ਕਾਫੀ ਸਾਰੀਆਂ ਚੀਜ਼ਾਂ ਨੇ। ਸੋ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਕੱਟ ਸ਼ਾਰਟ ਕਰਕੇ ਤੁਹਾਨੂੰ ਮੈਕਸਿਮਮ ਦੇ ਸਕਾਂ, ਕਿਉਂਕਿ ਮੈਂ ਨਾਲ ਨਾਲ Time ਦੀ ਘੜੀ ਵੀ ਦੇਖ ਰਿਹਾ ਕਿ Time ਥੋੜਾ ਰਹਿ ਗਿਆ। ਬਟ ਜੇ ਤੁਸੀਂ ਡੀਟੇਲਡ ਅੰਡਰਸਟੈਂਡਿੰਗ ਲੈਣਾ ਚਾਹੁੰਦੇ ਹੋ, ਤੁਸੀਂ ਲੈਂਡਮਾਰਕ ਦੇ ਦਫ਼ਤਰਾਂ 'ਚ ਵਿਜ਼ਿਟ ਕਰ ਸਕਦੇ ਹੋ ਐਂਡ ਤੁਹਾਨੂੰ ਅਸੀਂ ਇੱਕ ਇੱਕ ਪੁਆਇੰਟ ਦੇ ਉੱਤੇ ਐਕਸਪਲੇਨ ਕਰਾਂਗੇ ਤੁਹਾਡੇ ਡਾਕੂਮੈਂਟਸ ਦੇਖ ਕੇ ਕਿ ਤੁਹਾਡੇ ਫੰਡਸ ਜੈਨੂਇਨ ਹੈਗੇ ਨੇ ਜਾਂ ਇਹਦੇ ਵਿੱਚ ਕੋਈ ਇਸ਼ੂ ਆ ਸਕਦਾ ਹੈ ਜਾਂ ਫਿਰ ਇਹਨਾਂ ਨੂੰ ਥੋੜਾ ਜਿਹਾ ਅਪਗ੍ਰੇਡ ਕਰਨ ਦੀ ਲੋੜ ਹੈ। ਐਂਡ ਸਪੈਸੀਫਿਕਲੀ ਗੈਪ ਨੂੰ ਲੈ ਕੇ ਅਸੀਂ ਤੁਹਾਨੂੰ ਜ਼ਰੂਰ ਸਮਝਾਵਾਂਗੇ ਕਿ ਤੁਹਾਨੂੰ ਇਸ Time ਅਪਲਾਈ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ ਕਰਨਾ ਚਾਹੀਦਾ।
ਸੋ ਅਮਨਦੀਪ ਜੀ, ਮੇਰਾ ਲਾਸਟ ਕੁਐਸਚਨ ਹੈ ਸਟੂਡੈਂਟਸ ਨੂੰ ਲੈ ਕੇ ਕਿ ਲੈਂਡਮਾਰਕ ਤੋਂ ਅਪਲਾਈ ਕਰਨ ਲੱਗੇ ਸਟੂਡੈਂਟ ਕੀ ਐਕਸਪੈਕਟ ਕਰਨ, ਲੈਂਡਮਾਰਕ ਤੋਂ ਹੀ ਫਾਈਲ ਕਿਉਂ ਲਗਾਉਣ, ਕੀ ਐਡੀਸ਼ਨਲ ਬੈਨੀਫਿਟਸ ਉਹ ਐਕਸਪੈਕਟ ਕਰ ਸਕਦੇ ਨੇ?
ਸਰ ਦੇਖੋ, ਪਹਿਲੀ ਚੀਜ਼ ਤਾਂ ਇਹੀ ਹੈ ਕਿ ਲੈਂਡਮਾਰਕ ਤੋਂ ਅਪਲਾਈ ਕਰਨ ਲੱਗੇ ਸਭ ਤੋਂ ਤੁਸੀਂ ਪਹਿਲਾਂ ethical guidance and transparent process expect ਕਰ ਸਕਦੇ ਹੋ। ਦੂਸਰੇ ਨੰਬਰ ਦੇ ਉੱਤੇ ਤੁਸੀਂ ਲੈਂਡਮਾਰਕ ਦੇ ਥਰੂ ਜੇ ਅਪਲਾਈ ਕਰਦੇ ਹੋ ਤੇ ਅਸੀਂ ਖੁਦ $500 ਜਾਂ ਤੁਸੀਂ ਜਿਹੜੀ ਵੀ ਕੰਟਰੀ 'ਚ ਅਪਲਾਈ ਕਰਦੇ ਹੋ ਪਾਉਂਡ, ਯੂਰੋ ਦੀ ਸਕਾਲਰਸ਼ਿਪ ਦੇ ਰਹੇ ਹਾਂ ਵਿਦਿਆਰਥੀਆਂ ਨੂੰ। ਚੁਣਿੰਦੇ ਵਿਦਿਆਰਥੀਆਂ ਨੂੰ ਅਸੀਂ ਲੈਪਟਾਪ ਤੱਕ ਦੇ ਰਹੇ ਹਾਂ ਜਦੋਂ ਵੀਜ਼ਾ ਐਕਵਾਇਰ ਕਰ ਸਕਦੇ ਨੇ, ਕਿਉਂਕਿ ਆਲਰੇਡੀ ਫਾਈਨੈਂਸ਼ੀਅਲੀ ਇੰਨਾ ਕੁ ਬਰਡਨ ਹੁੰਦੇ ਨੇ, ਉੱਥੇ ਜਾ ਕੇ ਪੜ੍ਹਾਈ ਕਰਨ ਲਈ ਇੱਕ ਲੈਪਟਾਪ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅਸੀਂ ਉਹ ਚੁਣਿੰਦੇ ਵਿਦਿਆਰਥੀਆਂ ਨੂੰ ਖੁਦ ਲੈਪਟਾਪ ਵੀ ਦੇ ਰਹੇ ਹਾਂ That is a gesture from our end. So ਇਹ ਕੁਝ ਐਡੀਸ਼ਨਲ ਐਡਵਾਂਟੇਜਸ ਨੇ, ਪਰ ਲੈਂਡਮਾਰਕ ਦੇ Canada ਦੇ ਵਿੱਚ, ਯੂਕੇ ਦੇ ਵਿੱਚ, Australia ਦੇ ਵਿੱਚ, Germany ਦੇ ਵਿੱਚ Direct University ਪਾਰਟਨਰਸ ਨੇ, ਤੇ ਉਹਦਾ ਫਾਇਦਾ ਤੁਹਾਨੂੰ ਇਹ ਮਿਲ ਸਕਦਾ ਹੈ ਕਿ ਅਸੀਂ ਤੁਹਾਨੂੰ ਕੁਝ ਅਜਿਹੀਆਂ ਸਕਾਲਰਸ਼ਿਪਸ Offer ਕਰ ਸਕਦੇ ਹਾਂ, ਉਹ ਜੋ ਜਿਨ੍ਹਾਂ ਦੇ Direct ਪਾਰਟਨਰਸ ਨਹੀਂ ਨੇ, ਉਹ ਨਹੀਂ ਕਰ ਸਕਦੇ। ਅਪ ਟੂ 12 to 14,000 dollars ਦੇ ਵਿੱਚ ਵਿੱਚ ਵੀ Canada ਦੀ ਹੁਣ ਫੀਸ ਆ ਰਹੀ ਹੈ। ਉਸ ਤੋਂ ਬਾਅਦ ਦੂਸਰੇ ਨੰਬਰ ਦੇ ਉੱਤੇ ਤੁਸੀਂ ਜੇ ਯੂਕੇ ਦੀ ਗੱਲ ਕਰੋ, ਅਪ ਟੂ 10 to 12,000 ਦੇ ਵਿੱਚ ਪਾਉਂਡ ਦੇ ਵਿੱਚ ਵਿੱਚ ਵੀ ਤੁਹਾਡਾ ਕੇਸ ਪ੍ਰੋਸੀਡ ਹੋ ਸਕਦਾ ਹੈ। Initial deposit up to 5 to 7000 pound ਜਮ੍ਹਾਂ ਕਰਾ ਕੇ ਵੀ ਤੁਸੀਂ ਆਪਣੀ ਫਾਈਲ ਲੌਜ ਕਰ ਸਕਦੇ ਹੋ। Offer letter within 24 hours, CAS letter within 48 hours ਵੀ ਤੁਹਾਨੂੰ ਅਰੇਂਜ ਹੋ ਸਕਦਾ ਹੈ। So there are lot of advantages that we can offer you.
ਸੋ ਅੱਜ ਦੇ ਸੈਸ਼ਨ ਦੇ ਵਿੱਚ ਸਟੂਡੈਂਟਸ ਇੰਨਾ ਹੀ। ਬਹੁਤ ਬਹੁਤ ਧੰਨਵਾਦ। ਇਸ ਨੰਬਰ ਤੇ 90413 90412 ਤੇ ਤੁਸੀਂ ਲਾਈਵ ਤੋਂ ਬਾਅਦ ਵੀ ਕਾਲ ਕਰਕੇ ਜੋ ਵੀ ਸਵਾਲ ਪੁੱਛਣਾ ਪੁੱਛ ਸਕਦੇ ਹੋ। ਕੱਲ੍ਹ ਦੁਬਾਰਾ ਇਸੇ ਸਮੇਂ ਮਿਲਾਂਗੇ। Thank you, thank you Amandeep ji.
Thank you so much, sir.
Thank you.